ਜੇ ਸਰਕਾਰ ਚਾਹੁੰਦੀ ਆ ਵੀ ਬਿੱਟੂ ਦਾ ਬਿਆਨ, ਜਿਵੇਂ ਰਵਨੀਤ ਬਿੱਟੂ ਦਾ, ਵੀ ਅਸੀਂ ਇਹਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ, ਜੇ ਸਾਡੇ ਆਮਦਨ ਦੁੱਗਣੀ ਕਰਨਾ ਚਾਹੁੰਦੇ ਆ ਤੁਸੀਂ, ਆ ਤੁਹਾਡੀ ਸਰਕਾਰ ਦੇ ਹੁੰਦਿਆਂ ਸਤਾਨਵੇਂ ਹਜ਼ਾਰ ਕਰੋੜ ਰੁਪਈਆ ਝੋਨੇ ਦੀ ਖਰੀਦ ਦੇ ਵਿੱਚੋਂ ਐਫ ਸੀ ਆਈ ਨੂੰ ਨਹੀਂ ਦਿੱਤਾ ਗਿਆ, ਘੱਟ ਕਰ ਦਿੱਤਾ ਗਿਆ ਪਿਛਲੇ ਸਾਲ ਨਾਲੋਂ ਸਤਾਨਵੇਂ ਹਜ਼ਾਰ ਕਰੋੜ ਰੁਪਈਆ। ਤੇ ਉਹ ਤੁਸੀਂ ਉਹ ਉਹ ਕਿਉਂ ਨਹੀਂ ਦਿੱਤਾ? ਜੇ ਉਹ ਦਿੰਦੇ ਤੇ ਝੋਨਾ ਜਿਹੜਾ ਸੀਗਾ ਤੜਾ ਤੜ ਵਿਕ ਜਾਣਾ ਸੀ। ਜਦੋਂ ਅੱਜ ਤੱਕ ਵੀ ਹੁਣ ਜਿਹਨੇ ਲੋਕਾਂ ਦੇ ਝੋਨੇ ਵਿਕੇ ਨੇ, ਸਾਡੇ ਝੋਨੇ ਵਿਕਿਆਂ ਨੂੰ ਇੰਨਾ ਚਿਰ ਹੋ ਗਿਆ, ਅੱਜ ਤੱਕ ਖਾਤਿਆਂ 'ਚ ਪੇਮੈਂਟ ਨਹੀਂ ਆਈ। ਆਹ ਆਲੂ ਹੁਣ ਸੱਠ ਰੁਪਏ ਵਿਕ ਗਿਆ ਨਵਾਂ, ਤੇ ਜਿੱਦਣ ਜ਼ਿਮੀਂਦਾਰ ਨੂੰ ਪੁੱਛ ਲਓ ਵੀ ਤੂੰ ਸੱਠ ਰੁਪਏ ਵੇਚਿਆ, ਜ਼ਿਮੀਂਦਾਰ ਦੇ ਕੋਲ ਤਾਂ ਇਹ ਦਸ ਰੁਪਏ ਆਇਆ। ਤਾਂ ਜਿਹੜਾ ਪਹਿਲਾ ਆਲੂ ਚਾਰ ਰੁਪਏ ਵਿਕਿਆ, ਉਹ ਆਲੂ ਤੁਹਾਨੂੰ ਤੀਹ ਰੁਪਏ ਮਿਲ ਰਿਹਾ ਮਾਰਕੀਟ ਦੇ ਵਿੱਚੋਂ। ਪਿਛਲੀ ਵਾਰੀ ਜਦੋਂ ਭਗਵੰਤ ਮਾਨ ਸਰਕਾਰ ਆਈ ਤੇ ਆਂਦੇ ਜੇ ਤੁਸੀਂ ਮੂੰਗੀ ਬੀਜ ਦਿਓ ਪਝੱਤਰ ਸੌ ਨੂੰ ਲਵਾਂਗੇ, ਲੋਕਾਂ ਨੇ ਮੂੰਗੀ ਬੀਜਤੀ। ਜਦੋਂ ਲੈਣ ਦੀ ਵਾਰੀ ਆ ਜਾਂਦੀ ਜੀ ਸਾਡੀ ਡਿਮਾਂਡ ਦੇ ਉੱਤੇ ਨਾ ਸਾਡੇ ਜਿਹੜੇ ਇਹ ਲੈਵਲ ਦੇ ਉੱਤੇ ਖਰੀ ਨਹੀਂ ਉਤਰਦੀ, ਤੇ ਪੈਂਤੀ ਸੌ ਨੂੰ ਵਿਕੀ। ਕਿਹੜੀ ਸਾਡੀ ਉਹ ਦੁੱਗਣੀ ਕਰ ਦਿੱਤੀ ਇਹਨਾਂ ਨੇ ਆਮਦਨ? ਤੁਸੀਂ ਸਾਨੂੰ ਖੇਤੀ ਦੇ ਵਿੱਚ ਦੁੱਗਣਾ ਕਰਵਾ ਰਹੇ ਹੋ ਜਾਂ ਸਾਨੂੰ ਖੇਤੀ ਦੇ ਵਿੱਚ ਫਸਾ ਰਹੇ ਹੋ? ਸਾਡੀ ਆਮਦਨ ਤਾਂ ਸਾਨੂੰ ਮੰਡੀਕਰਨ ਚਾਹੀਦਾ, ਤੁਸੀਂ ਸਾਨੂੰ ਤਿਲਾਂ ਦਾ ਰੇਟ ਦੇ ਦਿਓ।
ਐਮਐਸਪੀ ਦੀ ਗੱਲ ਕਰ ਰਹੇ ਕਿਸਾਨ ਵੱਡੇ ਪੱਧਰ ਤੇ ਜਿਹੜਾ ਮੋਰਚੇ ਲੱਗੇ, ਉਹ ਪਹਿਲੇ ਮੋਰਚਿਆਂ 'ਚ ਵੀ ਤੁਸੀਂ ਉਧਰ ਸਰਕਾਰ।
ਬਿਲਕੁਲ ਜੀ, ਸਾਨੂੰ ਤੁਸੀਂ ਐਮਐਸਪੀ ਦਿਓ ਤੇ ਸਾਨੂੰ ਗਾਰੰਟੀ ਕਾਨੂੰਨ ਦੇ ਦਿਓ, ਆ ਤਿਲਾਂ ਦਾ ਰੇਟ ਦੇ ਦਿਓ, ਸਾਨੂੰ ਛੋਲਿਆਂ ਦਾ ਰੇਟ ਦੇ ਦਿਓ, ਗਾਰੰਟੀ ਦੇ ਦਿਓ। ਚਾਹ ਨਹੀਂ ਤੁਸੀਂ ਛੱਡ ਸਕਦੇ ਤੇ ਤੁਸੀਂ ਕਿਵੇਂ ਕਿਸੇ ਨੂੰ ਕਹਿ ਸਕਦੇ ਹੋ ਅਫੀਮ ਪੋਸਤ ਛੱਡ ਦੇ, ਕਿਵੇਂ ਕਿਸੇ ਨੂੰ ਕਹਿ ਸਕਦੇ ਹੋ ਟੀਕਾ ਛੱਡ ਦੇ, ਕਿਵੇਂ ਕਿਸੇ ਨੂੰ ਕਹਿ ਸਕਦੇ ਹੋ ਚਿੱਟਾ ਛੱਡ ਦੇ, ਕਿਵੇਂ ਕਿਸੇ ਨੂੰ ਕਹਿ ਸਕਦੇ ਹੋ ਦਾਰੂ ਨਾ ਪੀ? ਨਹੀਂ, ਉਹ ਅਲੱਗ ਅਲੱਗ ਸਰੀਰ ਦੀ ਡਿਮਾਂਡ ਹੈ। ਸਰੀਰ ਜਿਹੜੇ ਤਰੀਕੇ ਦੇ ਤਰੀਕੇ ਦੇ ਨਾਲ ਉਸ ਚੀਜ਼ ਦੇ ਵਿੱਚ ਇਨਵੋਲਵ ਫਸ ਗਿਆ ਫਸ ਗਿਆ ਉਸ ਚੀਜ਼ ਨੂੰ ਉਹ ਸਰੀਰ ਮੰਗਦਾ। ਮਾਨ ਸਰਕਾਰ ਨੇ ਖੁਦ ਕਿਹਾ ਛੱਬੀ ਲਾ ਦਿਓ, ਇੱਕ ਸੌ ਛੱਬੀ ਲਾਓ, ਇੱਕ ਸੌ ਛੱਬੀ ਲਾਤਾ। ਆ ਭਗਵੰਤ ਮਾਨ ਜੀ ਤੁਹਾਡੇ ਸਾਹਮਣੇ ਆ ਝੋਨੇ ਨੂੰ ਕੱਟ ਲਾਉਣ ਦੇ ਨੇ ਸੇਲਰਾਂ ਵਾਲੇ, ਰੋਲ ਕੇ ਰੱਖਤਾ ਇੱਕ ਸੌ ਛੱਬੀ ਨੇ। ਤੇ ਤੁਸੀਂ ਨਾਲੇ ਯੂਨੀਵਰਸਿਟੀ ਨੇ ਖੁਦ ਕਿਹਾ ਵੀ ਇਹਦੇ ਚ ਚੌਲ ਪੂਰਾ ਸੈਲਰਾਂ ਵਾਲਿਆਂ ਨੂੰ ਲੈ ਕੇ ਕੀਤਾ, ਤੇ ਪਰ ਤੁਸੀਂ ਇੱਕ ਵਾਰ ਵੀ ਨਹੀਂ ਬਿਆਨ ਦਿੱਤਾ ਵੀ ਜਿਹੜਾ ਸੈਲਰ ਵਾਲਾ ਨਹੀਂ ਲਊਗਾ ਉਹਦਾ ਤੇ ਅਸੀਂ ਚੌਲ ਹੀ ਨਹੀਂ ਲਵਾਉਣਾ, ਝੋਨਾ ਨਹੀਂ ਲਵਾਉਣਾ, ਕਦੇ ਬਿਆਨ ਨਹੀਂ ਦਿੱਤਾ ਕਿ ਤੁਹਾਡੇ ਕਿਸੇ ਮੰਤਰੀ ਨੇ ਨਹੀਂ ਦਿੱਤਾ। ਤੇ ਤੁਸੀਂ ਕਿਹੜੇ ਬਿਲਕੁਲ ਜੀ, ਕੋਈ ਐਮਐਲਏ, ਕੋਈ ਬੀਜੇਪੀ ਆਮ ਆਦਮੀ ਪਾਰਟੀ ਦਾ, ਇਹ ਇਕੱਲੀ ਸਰਕਾਰ ਇੱਕ ਨਹੀਂ, ਇਹ ਸਾਰੀਆਂ ਸਰਕਾਰਾਂ ਰਲੀਆਂ ਨੇ, ਚੋਰ ਕੁੱਤੀ ਰਲੀ ਹੋਈ ਆ।
ਕੋਈ ਐਮਐਲਏ ਆ ਕੇ ਮੰਡੀਆਂ 'ਚ ਨਹੀਂ ਵੜਿਆ, ਕੋਈ ਮੰਤਰੀ?
ਸਾਡੀ ਆਮਦਨ ਦੁੱਗਣੀ ਕਰਨ ਦਾ ਮਸਲਾ ਨਹੀਂ ਇਹਨਾਂ ਨੂੰ, ਸਾਡੀ ਆਮਦਨ ਘਟਾ ਕੇ ਤੇ ਸਾਨੂੰ ਇਹ ਵਰਤਣਾ ਚਾਹੁੰਦੇ ਨੇ ਵੀ ਜਿਵੇਂ ਅਸੀਂ ਕਹੀਏ ਉਦਾਂ ਹੀ ਕਰਨਗੇ। ਬਾਅਦ ਚ ਜਿੰਨਾ ਚਿਰ ਤੁਹਾਡੇ ਡਰਮ 'ਚ ਦਾਣੇ ਨੇ, ਤੁਹਾਡੇ ਭੜੋਲੇ 'ਚ ਦਾਣੇ ਨੇ, ਉਹਨਾਂ ਚਿਰ ਤੁਸੀਂ ਅੜਦੇ ਹੋ ਸਰਕਾਰਾਂ ਨਾਲ। ਇਹ ਸਰਕਾਰਾਂ ਨੂੰ ਪਤਾ, ਸਰਕਾਰਾਂ ਨੂੰ ਪਤਾ, ਤਾਂ ਸਰਕਾਰਾਂ ਸਾਡੇ ਬਰਖਲਾਫ ਨੇ ਵੀ ਇਹ ਇਹਨਾਂ ਦੇ ਜਿਹੜੇ ਦਾਣੇ ਖਤਮ ਕਰ ਦਿਓ ਪਹਿਲਾਂ, ਇਹਨਾਂ ਦੀਆਂ ਜ਼ਮੀਨਾਂ ਖੋਲੋ, ਇਹਨਾਂ ਦੇ ਡਰਮ 'ਚ ਦਾਣੇ ਨਾ ਰਹਿਣ, ਤੇ ਫਿਰ ਇਹ ਜਿਵੇਂ ਅਸੀਂ ਨਚਾਵਾਂਗੇ ਨਾ, ਇਹ ਰਿੱਛ ਇਹ ਸਾਰੇ ਮਦਾਰੀ ਬਣਾਉਣਗੇ, ਇਹ ਕਿਸਾਨਾਂ ਨੂੰ ਰਿੱਛ ਰਿੱਛ ਬਣਾਉਣਗੇ, ਤੇ ਰਿੱਛ ਬਣਾ ਕੇ ਬਾਅਦ ਦੇ ਵਿੱਚ ਜਿਵੇਂ ਨਚਾਉਣਗੇ ਫਿਰ ਉਵੇਂ ਨੱਚਣਗੇ ਲੋਕ। ਸ਼ਰਾਬ ਦੇ ਠੇਕੇ ਬਹੁਤ ਜ਼ਿਆਦਾ ਖੋਲ ਦਿੱਤੇ ਆ।
ਤੇ ਉਸ ਤਰੀਕੇ ਦੇ ਨਾਲ ਸਕੂਲ ਬੰਦ ਕਰ ਦਿੱਤੇ ਨੇ, ਹਸਪਤਾਲ ਜਿਹੜੇ ਪਿੰਡਾਂ ਵਾਲੇ ਸੀ, ਡਿਸਪੈਂਸਰੀਆਂ ਪਸ਼ੂਆਂ ਵਾਲੀਆਂ ਤੇ ਦੂਜੀਆਂ ਵੀ ਬੰਦ ਕਰ ਦਿੱਤੀਆਂ। ਪਸ਼ੂਆਂ ਦਾ ਦੁੱਧ ਦਾ ਧੰਦਾ ਜਿਹੜਾ ਸੀਗਾ, ਅੱਜ ਸਰਕਾਰ ਨੂੰ ਹਰੇਕ ਚੀਜ਼ ਦਾ ਪਤਾ ਇਹ ਵੀ ਪਤਾ ਤੁਹਾਡੇ ਘਰ ਕਿੰਨੇ ਪਸ਼ੂ ਨੇ, ਕਿੰਨੇ ਦੁੱਧ ਦੇ ਰਹੇ ਨੇ, ਕਿੰਨੇ ਤੁਹਾਡੇ ਫ੍ਰੀ ਖਾ ਰਹੇ ਨੇ।
ਪਤਾ, ਬਿਲਕੁਲ ਜੀ, ਬਿਲਕੁਲ।
ਸਰਕਾਰ ਨੇ ਪਿਛਲੇ ਸਾਲ ਆਪਦੇ ਅੰਕੜੇ ਖੁਦ ਕੱਢੇ, ਸਰਕਾਰ ਦੇ, ਪੰਜਾਬ ਸਰਕਾਰ ਦੇ ਅੰਕੜੇ ਦੀ ਮੈਂ ਗੱਲ ਕਰਦਾ, ਦੋ ਹਜ਼ਾਰ ਬਾਈ ਤੇ ਤੇਈ ਦੇ ਵਿੱਚ ਛੱਤੀ ਪਰਸੈਂਟ ਪਸ਼ੂ ਘਟ ਗਏ ਪੰਜਾਬ ਚੋਂ।
ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਜਾਣਕਾਰੀ, ਨਵਾਂ ਵਿਸ਼ਾ ਲੈ ਕੇ ਤੁਹਾਡੇ ਨਾਲ ਹਾਜ਼ਰ ਆ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇੱਕ ਰਵਨੀਤ ਬਿੱਟੂ ਜਿਹੜੇ ਰਾਜ ਸਭਾ ਮੈਂਬਰ ਹੈਗੇ ਆ, ਉਹਨਾਂ ਵੱਲੋਂ, ਰਾਜ ਸਭਾ ਕੇਂਦਰੀ ਮੰਤਰੀ ਹੈਗੇ ਆ, ਰਾਜ ਮੰਤਰੀ ਹੈਗੇ, ਉਹਨਾਂ ਦਾ ਇੱਕ ਬਿਆਨ ਆਉਂਦਾ ਹੈਗਾ ਕਿ ਜੇਕਰ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਹੈ ਤੇ ਜਾਂ ਜਦੋਂ ਉਹਨਾਂ ਦੀ ਸਰਕਾਰ ਆਉਂਦੀ ਹੈ ਤੇ ਅਸੀਂ ਜਿਹੜਾ ਪੰਜਾਬ ਦੇ ਵਿੱਚ ਇਹ ਜਿਹੜੇ ਪੋਸਤ ਦੇ ਜਿਹੜੇ ਠੇਕੇ ਖੋਲਾਂਗੇ ਔਰ ਜਿਹੜੀ ਫੀਮ ਦੀ ਪੋਸਤ ਦੀ ਜਿਹੜੀ ਹੈ ਅਸੀਂ ਖੇਤੀ ਕਰਾਵਾਂਗੇ। ਸੋ ਇਸ ਵਿਸ਼ੇ ਨੂੰ ਲੈ ਕੇ ਹਾਲਾਂਕਿ ਬੀਜੇਪੀ ਦੇ ਜਦੋਂ ਵੀ ਕੋਈ ਮੰਤਰੀ ਬਿਆਨ ਦਿੰਦੇ ਆ ਤੇ ਪੰਜਾਬ ਦੇ ਲੋਕ, ਪੰਜਾਬ ਦੀਆਂ ਖਾਸ ਤੌਰ ਤੇ ਜਥੇਬੰਦੀਆਂ ਜਾਂ ਮੀਡੀਆ ਉਹਨੂੰ ਜ਼ਿਆਦਾ ਕੰਡੈਮ ਨਹੀਂ ਕਰਦਾ, ਲੇਕਿਨ ਜਿਹੜਾ ਇਹ ਬਿਆਨ ਆਉਂਦਾ ਰਵਨੀਤ ਬਿੱਟੂ ਦਾ, ਉਸ ਨੂੰ ਸੋਸ਼ਲ ਮੀਡੀਆ ਤੇ ਵੀ ਕੰਡੈਮ ਕੀਤਾ ਜਾ ਰਿਹਾ, ਕੁਝ ਕਿਸਾਨ ਜਥੇਬੰਦੀਆਂ ਦੁਆਰਾ ਵੀ, ਇਸ ਸੰਦਰਭ ਦੇ ਵਿੱਚ ਕਿ ਜਦੋਂ ਪੰਜਾਬ ਦੀ ਖੇਤੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਹੁਣ ਜੋ ਪੰਜਾਬ ਦੀ ਖੇਤੀ ਦੇ ਹਾਲਾਤ ਹੈਗੇ, ਉਸ ਹਾਲਾਤਾਂ ਨੂੰ ਲੈ ਕੇ ਇਹ ਜਿਹੜਾ ਰਵਨੀਤ ਬਿੱਟੂ ਦਾ ਬਿਆਨ ਉਹਦਾ ਉਸ ਨੂੰ ਕੰਡੈਮ ਕੀਤਾ ਜਾਂਦਾ, ਉਸ ਦੇ ਪੈਰਲਲ ਗੱਲਬਾਤ ਕੀਤੀ ਜਾਂਦੀ, ਵੱਡੇ ਪੱਧਰ ਤੇ ਇਹ ਗੱਲ ਉਠਾਈ ਜਾ ਰਹੀ ਹੈ। ਸੋ ਇਸ ਵਿਸ਼ੇ ਤੇ ਆਪਾਂ ਅੱਜ ਖੁੱਲ੍ਹ ਕੇ ਵਿਚਾਰ ਚਰਚਾ ਕਰਾਂਗੇ ਕਿ ਜਿਹੜਾ ਰਵਨੀਤ ਬਿੱਟੂ ਦਾ ਬਿਆਨ ਆਉਂਦਾ ਹੈਗਾ, ਪੰਜਾਬ ਦੇ ਵਿੱਚ ਪੋਸਤ ਦੇ ਜਾਂ ਅਫੀਮ ਦੇ ਠੇਕੇ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਹੈ, ਅਸੀਂ ਲੋਕਾਂ ਦੇ ਕਚਹਿਰੀ ਵਿੱਚ ਇਹ ਸਵਾਲ ਰੱਖਣਾ ਹੈਗਾ ਔਰ ਇਸ ਸਵਾਲ ਦਾ ਪੂਰਾ ਅਸੀਂ ਜਾਣ ਅੱਜ ਜਾਣਾਂਗੇ ਕਿ ਕੀ ਵਾਕਈ ਪੰਜਾਬ ਦੀ ਜਿਹੜੀ ਖੇਤੀ ਹੈਗੀ ਹੈ, ਜਿਹੜਾ ਇਹ ਰਵਾਇਤੀ ਨਸ਼ੇ ਹੈਗੇ ਆ, ਇਸ ਨਾਲ ਜਿਹੜਾ ਪੰਜਾਬ ਦੀ ਖੇਤੀ ਨੂੰ ਜਿਹੜਾ ਸੰਕਟ 'ਚੋਂ, ਜਿਹੜਾ ਆਰਥਿਕ ਸੰਕਟ ਵੱਡੇ ਪੱਧਰ ਤੇ, ਜਦੋਂ ਇਹ ਬਿਆਨ ਉਸ ਵੇਲੇ ਆਉਂਦਾ ਕਿ ਪੰਜਾਬ ਦੇ ਵਿੱਚ ਜਿਹੜਾ ਝੋਨੇ ਦੀ ਜੋ ਦੁਰਦਸ਼ਾ, ਝੋਨੇ ਦੀ ਖੇਤੀ ਦੀ ਦੁਰਦਸ਼ਾ ਹੋਈ ਮੰਡੀਆਂ ਦੇ ਵਿੱਚ, ਉਸ ਉਸ ਵੇਲੇ ਜਿਹੜਾ ਰਵਨੀਤ ਬਿੱਟੂ ਦਾ ਬਿਆਨ ਆਉਂਦਾ ਹੈਗਾ ਔਰ ਜਿਸ ਤਰ੍ਹਾਂ ਪੰਜਾਬ ਦੀ ਖੇਤੀ ਜਿਹੜੀ ਹੈਗੀ ਹੈ, ਪੰਜਾਬ ਦਾ ਜ਼ਿਮੀਂਦਾਰ ਕਰਜ਼ਾਈ ਹੈਗਾ, ਉਸ ਸੰਦਰਭ ਦੇ ਵਿੱਚ ਜਿਹੜਾ ਬਿਆਨ ਆਉਂਦਾ ਰਵਨੀਤ ਬਿੱਟੂ ਦਾ ਔਰ ਇੱਕ ਵੱਡੇ ਕਿਸਾਨ ਆਗੂ ਮਨਜੀਤ ਸਿੰਘ ਰਾਏ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਹਾਲਾਂਕਿ ਉਹ ਰਵਨੀਤ ਬਿੱਟੂ ਦੇ ਹੱਕ 'ਚ ਨਹੀਂ ਕਹਿੰਦੇ, ਲੇਕਿਨ ਉਹ ਇਸ ਗੱਲ 'ਚ ਕਹਿੰਦੇ ਆ ਵੀ ਜੇਕਰ ਪੰਜਾਬ ਦੀ ਖੇਤੀ ਦੇ ਵਿੱਚ ਜਿਹੜੇ ਜਿਹੜੇ ਰਵਾਇਤੀ ਨਸ਼ੇ ਹੈਗੇ ਆ, ਪੁਰਾਣੇ ਨਸ਼ੇ ਹੈਗੇ ਆ, ਤਾਂ ਉਹਨਾਂ ਦੀ ਖੇਤੀ ਕੀਤੀ ਜਾਂਦੀ ਹੈ, ਉਹਨਾਂ ਦੇ ਠੇਕੇ ਖੁੱਲ੍ਹਦੇ ਹੈਗੇ ਤਾਂ ਇੱਕ ਚੰਗੀ ਗੱਲ ਹੈ, ਪੰਜਾਬ ਦੀ ਖੇਤੀ ਨੂੰ ਇੱਕ ਸੰਕਟ ਦੇ ਵਿੱਚੋਂ ਕੱਢਿਆ ਜਾ ਸਕਦਾ। ਮੇਰੇ ਨਾਲ ਇੱਕ ਕਿਸਾਨ ਆਗੂ ਵੀ ਮੌਜੂਦ ਹੈਗੇ, ਆਪਾਂ ਸਵਾਗਤ ਕਰ ਲੈਂਦੇ ਹਾਂ। ਬਾਈ ਭੁਪਿੰਦਰ ਸਿੰਘ ਜੀ ਮੇਰੇ ਨਾਲ ਹੈਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਰਵਨੀਤ ਬਿੱਟੂ ਦੀ ਆਪਾਂ ਗੱਲ ਕਰ ਰਹੇ ਹੈਗੇ ਆ, ਇੱਕ ਬੰਨੇ ਜਿੱਥੇ ਜ਼ੋਰਦਾਰ ਆਵਾਜ਼ ਉਠਾਈ ਜਾਂਦੀ ਪੰਜਾਬ ਦੇ ਵਿੱਚ ਸਿੰਥੈਟਿਕ ਨਸ਼ਿਆਂ ਨੂੰ ਲੈ ਕੇ, ਜਿਹੜੇ ਜਿਹੜੇ ਘਾਤਕ ਨਸ਼ੇ ਹੈਗੇ ਆ, ਭਾਵੇਂ ਉਹ ਆਪਣਾ ਸਮੈਕ ਦਾ ਨਸ਼ਾ ਹੈਗਾ ਜਾਂ ਕੋਈ ਵੀ ਨਸ਼ਾ ਹੈਗਾ, ਲੇਕਿਨ ਰਵਨੀਤ ਬਿੱਟੂ ਦਾ ਜਿਹੜਾ ਇੱਕ ਬਿਆਨ ਆਉਂਦਾ ਹੈਗਾ, ਉਸ ਦੇ ਨਾਲ ਸਿਆਸੀ ਗਲਿਆਰਿਆਂ ਦੇ ਵਿੱਚ ਇੱਕ ਤਰ੍ਹਾਂ ਦੀ ਮੀਡੀਆ ਦੇ ਵਿੱਚ ਬੜੀ ਵੱਡੇ ਪੱਧਰ ਤੇ ਚਰਚਾ ਹੁੰਦੀ ਹੈਗੀ ਹੈ। ਤੁਸੀਂ ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ?
ਪਹਿਲਾਂ ਤਾਂ Sadi Dharti Sade Lok ਚੈਨਲ ਦੇ ਸਾਰੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਕੀ ਜਿਹੜੇ ਬਿਆਨਾਂ ਤੋਂ ਲੈ ਕੇ ਗੱਲ ਕਰ ਰਹੇ ਆਪਾਂ, ਰਵਨੀਤ ਬਿੱਟੂ ਵਰਗਿਆਂ ਦੇ ਜਾਂ ਹੋਰ ਜਿਹੜੇ ਲੀਡਰ ਨੇ ਉਹਨਾਂ ਦੇ, ਇਹ ਸਰਕਾਰੀ ਸਟੰਟ ਨੇ।
ਹੂੰ ਹੂੰ
ਵੋਟਾਂ ਦੀ ਜਿਮਨੀ ਚੋਣਾਂ ਹੋ ਰਹੀਆਂ ਨੇ ਤੇ ਉਹਨਾਂ ਲਈ ਜਿਹੜੇ ਵੋਟ ਨੂੰ ਹਾਸਲ ਕਰਨ ਲਈ ਆਪਦੇ ਵੱਲ ਖਿੱਚਣ ਵਾਸਤੇ ਉਹ ਕੀਤਾ ਜਾ ਰਿਹਾ।
ਹੂੰ ਹੂੰ
ਇਹਨਾਂ ਦੇ ਨਾ ਤਾਂ ਸਰਕਾਰਾਂ ਇਸ ਲਈ ਜ਼ਿੰਮੇਵਾਰ ਨੇ, ਜ਼ਿੰਮੇਵਾਰ ਸਰਕਾਰਾਂ ਪੂਰੀਆਂ ਨੇ, ਨਾ ਤਾਂ ਇਹਦੇ ਲਈ ਸੁਹਿਰਦ ਨੇ ਵੀ ਅਸੀਂ ਕਿਸੇ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੂੰ ਕੋਈ ਕੰਮ ਧੰਦਾ ਕਰਕੇ ਲੈ ਕੇ ਦੇਣਾ ਜਾਂ ਅਸੀਂ ਵੀ ਕਿਸੇ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਕੋਈ ਸਹੂਲਤ ਦੇਣੀ ਹੈ, ਉਹਦੇ 'ਚ ਨਹੀਂ। ਸਰਕਾਰ ਜਿਹੜੇ ਲੀਡਰ ਨੇ ਸਿਰਫ ਵੋਟਾਂ ਬਟੋਰਨ ਵਾਸਤੇ ਹੀ ਬਿਆਨ ਦਿੰਦੇ ਨੇ, ਸਰਕਾਰ ਜਨਤਾ ਦੇ ਵਾਸਤੇ ਕੁਝ ਨਹੀਂ ਕੀਤਾ ਜਾ ਰਿਹਾ।
ਚਾਰ ਵਿਧਾਨ ਸਭਾ ਜਿਹੜੇ ਹਲਕੇ ਹੈਗੇ ਆ, ਫਿਰ ਉਸ ਚੀਜ਼ ਨੂੰ ਲੈ ਕੇ ਫਿਰ ਬਿਆਨ ਦਿੱਤਾ ਗਿਆ ਕਹਿ ਸਕਦੇ।
ਬਿਲਕੁਲ ਜੀ, ਇਹਨਾਂ ਦੇ ਜਿਹੜੇ ਬਿਆਨ ਨੇ, ਕਿਉਂਕਿ ਰਵਨੀਤ ਬਿੱਟੂ ਆਪਦੀ ਸਰਕਾਰ ਵੀ ਇੱਥੇ ਰੱਖ ਪਹਿਲਾਂ ਸਰਕਾਰ ਦੇ ਵਿੱਚ ਰਿਹਾ, ਉਦੋਂ ਇਹਨਾਂ ਨੇ ਉਦੋਂ ਕਿਸੇ ਤਰੀਕੇ ਦੀ ਕੋਈ ਆਵਾਜ਼ ਉਠਾਈ ਨਹੀਂ?
ਹੂੰ
ਉਠਾਈ, ਕਿਉਂਕਿ ਉਠਾਉਣਗੇ ਨਹੀਂ। ਨਾ ਤਾਂ ਇਹਨਾਂ ਨੇ ਸਿੰਥੈਟਿਕ ਨਸ਼ੇ ਬੰਦ ਕਰਨ ਦੀ ਆਵਾਜ਼ ਉਠਾਈ, ਨਾ ਉਦੋਂ ਇਹਨਾਂ ਨੇ, ਹਾਲਾਂਕਿ ਕੈਪਟਨ ਦੀ ਸਰਕਾਰ ਦੇ ਮੌਕੇ ਕੈਪਟਨ ਨੇ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰਨ ਦੀ ਗੱਲ ਕੀਤੀ, ਰਵਨੀਤ ਬਿੱਟੂ ਉਦੋਂ ਵੀ ਕੁਰਸੀ ਦਾ ਨਿੱਘ ਬਣ ਗਿਆ, ਪਰ ਇਹਨਾਂ ਨੇ ਉਹ ਚਾਰ ਹਫ਼ਤਿਆਂ ਤੋਂ ਚਾਰ ਸਾਲਾਂ ਤੱਕ ਵੀ ਗੱਲ ਗਈ ਤੇ ਮੇਰੇ ਖਿਆਲ ਦਸ ਬਾਰਾਂ ਸਾਲ ਵੀ ਲੰਘ ਗਏ ਤੇ ਤਾਂ ਵੀ ਉਸ ਲਾਈਨ ਨੂੰ ਦੁਬਾਰਾ ਇਹਨਾਂ ਨੇ ਨਹੀਂ ਟੁੰਬਿਆ। ਹੁਣ ਜਿਹੜੀ ਰਹੀ ਗੱਲ ਅਗਲੇ ਪਾਸੇ ਦੁਬਾਰਾ ਨਸ਼ੇ ਦੇ ਜਿਹੜੀ ਹੈ ਸਿੰਥੈਟਿਕ ਨਸ਼ੇ ਨੂੰ ਰੋਕਣ ਦੀ, ਉਹ ਵੀ ਇਹਨਾਂ ਦੇ ਸਾਹਮਣੇ।
ਵੈਸੇ ਗੁਜਰਾਤ ਦੇ ਵਿੱਚ ਵੀ ਵੱਡੇ ਪੱਧਰ ਦੇ ਪਿੱਛੇ ਨਸ਼ੇ ਫੜੇ ਗਏ ਸੀ, ਹੀਰੋਇਨ ਸਮੈਕ ਵਗੈਰਾ
ਇੱਕ ਬੰਦਰਗਾਹ ਤੋਂ ਇੱਕ ਕੈਂਟਰ ਫੜਿਆ ਗਿਆ ਸੀਗਾ ਸਿੱਧਾ, ਮਤਲਬ ਕਹਿ ਸਕਦੇ ਕੰਟੇਨਰ ਕੰਟੇਨਰ ਫੜਿਆ ਗਿਆ ਸੀਗਾ। ਬਾਕੀ ਨਸ਼ੇ ਜਿਹੜੇ ਨੇ ਉਹ ਤਾਂ ਨਸ਼ਾ ਹੀ ਆ, ਸਰਕਾਰ ਦੀ ਮਰਜ਼ੀ ਆ ਵੀ ਕਿਸੇ ਨਸ਼ੇ ਨੂੰ ਉਹ ਵੈਲਿਡ ਕਰ ਦਿੰਦੀ ਆ। ਹੁਣ ਨਸ਼ਾ ਤਾਂ ਸ਼ਰਾਬ ਦੇ ਨਾਲ ਸਰਕਾਰਾਂ ਨੂੰ ਸਾਰੇ ਡਾਕਟਰ ਕਹਿ ਰਹੇ ਨੇ ਵੀ ਤੁਸੀਂ ਸ਼ਰਾਬ ਦਾ ਨਸ਼ਾ, ਅਲਕੋਹਲ ਦਾ ਯੂਜ਼ ਕਰੋਗੇ ਤੇ ਤੁਹਾਡੇ ਜਿਹੜੇ ਗੁਰਦੇ ਲੀਵਰ ਉਹ ਡੈਮੇਜ ਹੋ ਜਾਣਗੇ, ਪਰ ਕੀ ਸਰਕਾਰ ਉਹਦੇ ਤੇ ਕੋਈ ਬੈਨ ਕਰਦੀ ਆ? ਨਹੀਂ, ਸਰਕਾਰ ਨੂੰ ਸਿਰਫ ਪੈਸੇ ਨਾਲ ਮਤਲਬ ਆ, ਮਰਦੀ ਜਨਤਾ ਮਰ ਜਾਵੇ, ਕੋਈ ਗੱਲ ਨਹੀਂ।
ਪਿੰਡ ਪਿੰਡ ਠੇਕੇ
ਪਿੰਡ ਪਿੰਡ ਠੇਕੇ ਖੋਲ ਤੇ ਸਕੂਲ ਬੰਦ ਕਰ ਦਿੱਤੇ, ਠੇਕੇ ਖੋਲ ਦਿੱਤੇ, ਹਸਪਤਾਲ ਬੰਦ ਕਰ ਦਿੱਤੇ, ਠੇਕੇ ਖੋਲ ਦਿੱਤੇ। ਸਰਕਾਰੀ ਹਸਪਤਾਲਾਂ ਦੇ ਕਿੰਨੇ ਕਿੰਨੇ ਡਾਕਟਰ ਨੇ ਵਿੱਚ ਉੱਥੇ, ਕਿੰਨਾ ਕੁ ਉੱਥੇ ਸਟਾਫ ਆ? ਨਹੀਂ, ਸਟਾਫ ਨਹੀਂ ਭਰਤੀ ਕੀਤਾ ਜਾ ਰਿਹਾ, ਠੇਕਾ ਨਵਾਂ ਖੋਲਿਆ ਜਾ ਰਿਹਾ। ਕਈ ਪਿੰਡਾਂ ਦੇ ਵਿੱਚ ਦੋ ਦੋ ਠੇਕੇ ਨੇ, ਇੱਕ ਸਾਈਡ ਤੇ ਲਹਿੰਦੇ ਇੱਕ ਚੜ੍ਹਦੇ ਪਾਸੇ ਆ। ਸੋ ਇਸ ਕਰਕੇ ਰੋਡਾਂ ਦੇ ਉੱਤੇ ਜਿਵੇਂ ਮੈਡੀਕਲ ਸਟੋਰ ਖੋਲ ਦਿੱਤੇ ਆ, ਉਸੇ ਤਰੀਕੇ ਦੇ ਨਾਲ ਜਿਹੜੇ ਠੇਕੇ ਵੀ ਸ਼ਰਾਬ ਵਾਲੇ ਖੋਲ ਦਿੱਤੇ। ਬਾਕੀ ਇਹ ਜਿਹੜਾ ਇਹ ਸਿੰਥੈਟਿਕ ਨਸ਼ੇ ਦੀ ਗੱਲ ਕਰਦੇ, ਸਰਕਾਰ ਨੂੰ ਪਤਾ ਇਹ ਸਰਕਾਰ ਦੀਆਂ ਹੀ ਉਹ ਫੈਕਟਰੀਆਂ ਨੇ ਜਿਨ੍ਹਾਂ ਦੇ ਵਿੱਚ ਸਿੰਥੈਟਿਕ ਨਸ਼ਾ ਤਿਆਰ ਹੋ ਰਿਹਾ। ਸੋ ਇਸ ਕਰਕੇ ਕਦੇ ਵੀ ਉਹ ਜਿਹੜਾ ਬੰਦ ਨਹੀਂ ਕਰਨਗੇ। ਜਿਹੜਾ ਜਨਤਾ ਮਰਦੀ ਹੈ, ਬੇਸ਼ੱਕ ਮਰ ਜਾਵੇ, ਇਹਨਾਂ ਦਾ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂਗਾ। ਜਨਤਾ ਵਾਧੂ, ਇਹਨਾਂ ਇਹਨਾਂ ਨੂੰ ਮਰਨ ਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕਿ ਜਿਹੜਾ ਨਸ਼ਾ ਤਾਂ ਨਸ਼ਾ ਹੀ ਹੁੰਦਾ, ਬੇਸ਼ੱਕ ਦੀ ਭਾਵੇਂ ਜਿਵੇਂ ਕੋਈ ਵੀ ਨਸ਼ਾ ਹੈਗਾ ਵੀ ਉਹ ਸਰਕਾਰ ਕੋਈ ਲੀਗਲ ਹੋ ਜਾਂਦਾ, ਕੋਈ ਅਨਲੀਗਲ ਹੋ ਜਾਂਦਾ। ਦੂਸਰੇ ਬੰਨੇ ਜੇਕਰ ਆਪਾਂ ਮੌਜੂਦਾ ਸਥਿਤੀ ਪੰਜਾਬ ਦੀ ਖੇਤੀ ਦੀ ਕਰਦੇ ਹਾਂ ਤਾਂ ਖੇਤੀ ਦੇ ਵਿੱਚ ਮਨਜੀਤ ਸਿੰਘ ਰਾਏ ਦਾ ਵੀ ਮੈਂ ਜ਼ਿਕਰ ਕੀਤਾ ਪਹਿਲਾਂ ਵੀ, ਵੀ ਉਹਨਾਂ ਨੇ ਇਸ ਚੀਜ਼ ਨੂੰ ਕਿਹਾ ਵੀ ਠੀਕ ਹੈ ਜਿਹੜੇ ਰਵਾਇਤੀ ਸਾਡੇ ਨਸ਼ੇ ਹੈਗੇ ਆ, ਪੁਰਾਣੇ ਨਸ਼ੇ ਹੈਗੇ ਆ, ਤੇ ਜੇਕਰ ਨੌਜਵਾਨਾਂ ਨੂੰ ਸਿੰਥੈਟਿਕ ਨਸ਼ਿਆਂ ਵੱਲੋਂ ਪਰੇ ਹਟਾਉਣਾ ਹੈਗਾ ਜਾਂ ਪੰਜਾਬ ਦੀ ਜਿਹੜੀ ਖੇਤੀ ਦੀ ਆਮਦਨ ਵਧਾਉਣੀ ਹੈਗੀ ਹੈ ਤਾਂ ਠੀਕ ਹੋ ਜਾਣਾ ਚਾਹੀਦਾ, ਇਹ ਕੰਮ ਸਾਰਾ ਹੋ ਜਾਣਾ ਚਾਹੀਦਾ।
ਇਹ ਵੇਖੋ ਜੀ, ਇਸ ਗੱਲ ਨਾਲ ਬਹੁਤ ਜ਼ਿਆਦਾ ਲੋਕ ਸਹਿਮਤ ਨੇ ਵੀ ਸਿੰਥੈਟਿਕ ਨਸ਼ਿਆਂ ਤੋਂ ਰੋਕ ਕੇ ਅਸੀਂ ਜਿਹੜਾ ਰਵਾਇਤੀ ਨਸ਼ਾ ਨਹੀਂ ਕਹਿ ਸਕਦੇ ਵੀ ਪੋਸਤ ਤੇ ਫੀਮ ਜਿਹੜਾ ਉਹ ਜਿਹੜਾ ਨਾ ਉਹ ਨਸ਼ਾ ਜ਼ਿੰਦਗੀ ਨਹੀਂ ਲੈਂਦਾ, ਉਹ ਚੋਰੀਆਂ ਨਹੀਂ ਕਰਵਾਉਂਦਾ, ਉਹ ਆਲਸ ਨਹੀਂ ਦਿੰਦਾ।
ਹੂੰ ਹੂੰ
ਉਹ ਨਸ਼ਾ ਕਰਨ ਵਾਲੇ ਜਿਹੜੇ ਮਤਲਬ ਕਾਰੋਬਾਰ ਕਰਦੇ, ਕੰਮਕਾਰ ਕਰਦੇ, ਧੰਦਾ ਕਰਦੇ ਨੇ। ਹੁਣ ਜਿਹੜਾ ਸ਼ਰਾਬ ਵਾਲਾ ਸ਼ਰਾਬ ਪੀ ਕੇ ਵੀ ਕੋਈ ਕੰਮ ਧੰਦਾ ਨਹੀਂ ਕਰੇਗਾ, ਜਾਂ ਉਹਦੇ 'ਚ ਦਲੇਰੀ ਵੱਧ ਗਈ, ਉਹ ਕਿਸੇ ਨਾਲ ਓਵਰ ਓਵਰ ਕਰੇਗਾ ਕੰਮ, ਜਾਂ ਉਹਦੇ 'ਚ ਜ਼ੋਰ ਜਾਏਗਾ, ਜਾਂ ਉਹ ਕਿਸੇ ਤਰੀਕੇ ਦੇ ਨਾਲ ਆਪਦੇ ਆਪ ਤੋਂ ਵਜੂਦ ਤੋਂ ਵੱਧ ਕੇ ਕੰਮ ਕਰਨ ਦੀ ਕੋਸ਼ਿਸ਼ ਤੇ ਅਫੀਮ ਦੇ ਨਾਲ ਬਹੁਤ ਮੈਡੀਸਨ ਤਕਰੀਬਨ ਤਕਰੀਬਨ ਅੱਸੀ ਪਰਸੈਂਟ ਜਿਹੜੀਆਂ ਮੈਡੀਸਨ ਨੇ ਸਾਰੀਆਂ ਉਹ ਅਫੀਮ ਤੋਂ ਬਣਦੀਆਂ ਨੇ।
ਕਰੇਗਾ। ਦਵਾਈਆਂ ਵੀ ਬਣਦੀਆਂ, ਮੈਡੀਸਨ ਵੀ ਬਣਦੀਆਂ
ਆਯੁਰਵੈਦ ਦੇ ਵਿੱਚ ਵੀ ਅਫੀਮ ਨੂੰ ਬਹੁਤ ਵੱਡਾ ਮੰਨਿਆ ਗਿਆ, ਪਰ ਇਹਦਾ ਇਹ ਮਤਲਬ ਨਹੀਂ, ਮਤਲਬ ਸਮਝੋ ਤੁਸੀਂ ਵੀ ਮੈਂ ਸ਼ਾਇਦ ਅਫੀਮ ਨੂੰ ਪ੍ਰਮੋਟ ਕਰ ਰਿਹਾ।
ਹਾਂ ਬਿਲਕੁਲ ਜੀ।
ਜੇ ਅਫਗਾਨਿਸਤਾਨ ਦੇ ਵਿੱਚ ਦੋ ਲੱਖ ਤੇਤੀ ਹਜ਼ਾਰ ਹੈਕਟੇਅਰ ਦੇ ਵਿੱਚ ਅਫੀਮ ਬੀਜੀ ਜਾ ਰਹੀ ਸੀ, ਖਸਖਸ ਦੀ ਖੇਤੀ ਹੋ ਰਹੀ ਸੀ।
ਹੂੰ ਹਾਂ ਬਿਲਕੁਲ ਜੀ।
ਜਦੋਂ ਦਾ ਉੱਥੇ ਤਾਲਿਬਾਨ ਦਾ ਰਾਜ ਆਇਆ ਤੇ ਤੁਸੀਂ ਇਹ ਵੇਖੋ ਵੀ ਆਹ ਬਾਰਾਂ ਤੇਰਾਂ ਸਾਲ ਦੇ ਵਿੱਚ ਅੱਜ ਕਿਹੜੇ ਹਾਲਾਤ ਨੇ ਉੱਥੇ।
ਹੂੰ
ਅਫੀਮ ਦੁਨੀਆ ਦੇ ਵਿੱਚੋਂ ਸਭ ਤੋਂ ਵੱਧ ਜਿਹੜੀ ਆ ਅਫਗਾਨਿਸਤਾਨ 'ਚ ਬੀਜੀ ਜਾ ਰਹੀ ਸੀ ਖਸਖਸ, ਅੱਜ ਉੱਥੇ ਜਿਹੜੀ ਆ ਉਹ ਤਕਰੀਬਨ ਤਕਰੀਬਨ ਦੋ ਲੱਖ ਤੇਤੀ ਹਜ਼ਾਰ ਹੈਕਟੇਅਰ ਤੋਂ ਘੱਟ ਕੇ ਸਿੱਧੀ ਸਿੱਧੀ ਮੇਰੇ ਖਿਆਲ ਵੀ ਉਹ ਇਸ ਵਕਤ ਪੰਜਾਹ ਹਜ਼ਾਰ ਹੈਕਟੇਅਰ ਤੋਂ ਥੱਲੇ ਆ ਗਿਆ।
ਠੀਕ ਹੈ।
ਉਹਦਾ ਗ੍ਰਾਫ ਉਹ ਉਹਦੇ ਚ ਕੀ ਆ ਵੀ ਜਿਹੜੀ ਅਫੀਮ ਨੂੰ ਜਦੋਂ ਤੁਸੀਂ ਅਫੀਮ ਦਾ ਕੰਮ ਕਰਨਗੇ ਜਿਹੜੇ ਲੋਕ, ਜਿਵੇਂ ਅੱਜ ਹਲਵਾਈ ਦਾ ਕੰਮ ਕਰਦਾ ਕੋਈ ਵੀ, ਹਲਵਾਈ ਦੀ ਦੁਕਾਨ ਤੇ ਹਲਵਾਈ ਆ, ਉਹ ਜਿਹੜੇ ਉਹਦੇ ਉੱਥੇ ਕਾਰੀਗਰ ਵੀ ਨੇ, ਉਹ ਜਦੋਂ ਮਠਿਆਈ ਬਣਾਉਣਗੇ ਤੇ ਉਹ ਮਠਿਆਈ ਦੇ ਨਾਲ ਉਹਨਾਂ ਨੂੰ ਸਮੈਲ ਇੰਨੀ ਆਉਂਦੀ ਕਿ ਉਹ ਮਠਿਆਈ ਨਹੀਂ ਖਾਂਦੇ।
ਬਿਲਕੁਲ ਜੀ ਬਿਲਕੁਲ।
ਮਠਿਆਈ ਖਾਣ ਜੋਗੇ ਨਹੀਂ ਰਹਿੰਦੇ। ਅਸੀਂ ਗੁੜ ਕੱਢਦੇ ਰਹੇ ਹਾਂ, ਵੇਲਣੇ ਚੱਲਦੇ ਹੁੰਦੇ ਸੀ, ਵੇਲਣਾ ਜਦੋਂ ਚੱਲਦਾ ਹੁੰਦਾ ਸੀ ਗੁੜ ਪਹਿਲੇ ਦਿਨ ਖਾ ਲਿਆ ਜਿਹੜਾ ਖਾ ਲਿਆ, ਮੁੜ ਕੇ ਗੁੜ ਦੀ ਸਮੈਲ ਇੰਨੀ ਆਉਂਦੀ ਹੁੰਦੀ ਸੀ ਗੁੜ ਨਹੀਂ ਸੀ ਖਾਧਾ ਜਾਂਦਾ।
ਹੂੰ
ਉਸੇ ਤਰੀਕੇ ਦੇ ਨਾਲ ਜਦੋਂ ਅਫੀਮ ਤੁਹਾਡੀ ਖਸਖਸ ਹੋ ਗਈ, ਤੁਸੀਂ ਅਫੀਮ ਦਾ ਜਦੋਂ ਖੇਤੀ ਕਰੋਗੇ, ਉਸ ਤੋਂ ਜਿਹੜੇ ਲਾਉਂਗੇ ਜਾ ਕੇ ਗੁਜਰਾਤ 'ਚ ਵੇਖ ਲਓ, ਰਾਜਸਥਾਨ 'ਚ ਵੇਖ ਲਓ ਜਿੱਥੇ ਬੀਜਦੇ ਨੇ, ਜਦੋਂ ਅਫੀਮ ਲਾਉਣਗੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਦਾ ਸਵਾਦ ਵੀ ਚੱਖ ਲੈਣਗੇ, ਸਵਾਦ ਨਾ ਵੀ ਚੱਖਣਗੇ, ਕਿਉਂਕਿ ਅਫੀਮ ਦੇ ਸਮੈਲ ਆਏਗੀ।
ਹੂੰ
ਉਹ ਸਮੈਲ ਦੇ ਨਾਲ ਹਲਵਾਈ ਵਾਂਗੂ ਜਿਹੜਾ ਉਹਨਾਂ ਨੂੰ ਉਹ ਨਸ਼ਾ ਜਿਹੜਾ ਨਾ ਸਰੀਰ ਨੂੰ ਉਹ ਉੱਡੂ ਉੱਡੂ ਕਰੇਗਾ ਜਾਂ ਕਿਵੇਂ ਵੀ ਆ, ਮਤਲਬ ਨਸ਼ਾ ਉਹਨਾਂ ਨੂੰ ਆਏਗਾ, ਉਸ ਨਸ਼ੇ ਦੇ ਵਿੱਚ ਉਹ ਆ ਜਾਣਗੇ। ਇਹ ਗੱਲ ਵੱਖਰੀ ਹੈ ਵੀ ਸਰਕਾਰ ਉੱਥੋਂ ਦੇ ਲੋਕਾਂ ਨੂੰ ਖੁੱਲ੍ਹ ਦੇ ਦਿੰਦੀ ਹੈ ਵੀ ਤੁਹਾਨੂੰ ਨਸ਼ਾ ਪਾਸੋਂ ਜਾਣ ਦੀ ਲੈਣ ਦੀ ਲੋੜ ਨਹੀਂ, ਜਾਂ ਉਹਨਾਂ ਕੋਲੇ ਆਪਦਾ ਇੰਨਾ ਹੋ ਜਾਂਦਾ ਵੀ ਉਹ ਆਂਹਦੇ ਚੱਲ ਕੋਈ ਗੱਲ ਨਹੀਂ, ਦੋ ਚਾਰ ਤੋਲੇ ਰੱਖ ਲਈ ਅਫੀਮ ਰੱਖ ਲਈ, ਜਾਂ ਦੋ ਚਾਰ ਛਟਾਕਾ ਰੱਖ ਲਈ, ਜਾਂ ਉਹਨਾਂ ਨੇ ਪੋਸਤ ਰੱਖ ਲਿਆ ਥੱਲੋਂ ਕੱਢ ਕੇ, ਉਹ ਤੂੜੀ ਹੈ ਇੱਕ ਤਰੀਕੇ ਦੀ। ਉਹਨਾਂ ਚੀਜ਼ਾਂ ਦੇ ਨਾਲ ਜਿਹੜਾ ਰਹਿੰਦਾ ਉਹ ਮਤਲਬ ਨਸ਼ਾ ਤਾਂ ਨਸ਼ਾ ਹੀ ਆ। ਜਿਹੜਾ ਨਸ਼ਾ ਤਾਂ ਚਾਹ ਦਾ ਨਹੀਂ ਛੱਡੀਂਦਾ। ਜੇ ਲੋਕ ਕਿਸੇ ਨੂੰ ਕਹਿ ਦਈਏ ਤੂੰ ਚਾਹ ਛੱਡ ਦੇ, ਉਹਨਾਂ ਨੇ ਚਾਹ ਪੀਣ ਨੂੰ ਜੀ ਕਰਦਾ। ਜੇ ਤਾਂ ਨਸ਼ਾ ਨਹੀਂ ਚਾਹ ਦੇ ਵਿੱਚ ਤੇ ਚਾਹ ਪੀਣ ਨੂੰ ਜੀ ਕਿਉਂ ਕਰਦਾ?
ਇਹ ਤਾਂ ਕੋਈ ਖੁਰਾਕ ਨਹੀਂ, ਪਰ ਇਹ ਹੈ ਨਸ਼ਾ।
ਨਿਕੋਟੀਨ ਹਾਂ, ਨਿਕੋਟੀਨ।
ਚਾਹ ਦੇ ਵਿੱਚ ਵੀ, ਹਾਂਜੀ, ਚਾਹ ਦੇ ਵਿੱਚ ਜਦੋਂ ਤੁਹਾਨੂੰ ਚਾਹ ਨਹੀਂ ਤੁਸੀਂ ਛੱਡ ਸਕਦੇ ਤਾਂ ਤੁਸੀਂ ਕਿਵੇਂ ਕਿਸੇ ਨੂੰ ਕਹਿ ਸਕਦੇ ਹੋ ਅਫੀਮ ਪੋਸਤ ਛੱਡ ਦੇ, ਕਿਵੇਂ ਕਿਸੇ ਨੂੰ ਕਹਿ ਸਕਦੇ ਹੋ ਟੀਕਾ ਛੱਡ ਦੇ, ਕਿਵੇਂ ਕਿਸੇ ਨੂੰ ਕਹਿ ਸਕਦੇ ਹੋ ਚਿੱਟਾ ਛੱਡ ਦੇ, ਕਿਵੇਂ ਕਿਸੇ ਨੂੰ ਕਹਿ ਸਕਦੇ ਹੋ ਦਾਰੂ ਨਾ ਪੀ? ਨਹੀਂ, ਉਹ ਅਲੱਗ ਅਲੱਗ ਸਰੀਰ ਦੀ ਡਿਮਾਂਡ ਹੈ। ਸਰੀਰ ਜਿਹੜੇ ਤਰੀਕੇ ਦੇ ਤਰੀਕੇ ਦੇ ਨਾਲ ਉਸ ਚੀਜ਼ ਦੇ ਵਿੱਚ ਇਨਵੋਲਵ ਫਸ ਗਿਆ ਫਸ ਗਿਆ ਉਸ ਚੀਜ਼ ਨੂੰ ਉਹ ਸਰੀਰ ਮੰਗਦਾ ਤੇ ਉਸ ਉਹਦੀ ਲੋੜ ਪੂਰੀ ਕਰਨ ਵਾਸਤੇ ਉਹ ਉਧਰ ਨੂੰ ਜਾਂਦੇ ਜਦੋਂ, ਫਿਰ ਉਹ ਕਹਿੰਦੇ ਇਹ ਨਸ਼ੇੜੀ ਹੋ ਗਿਆ, ਨਸ਼ੇੜੀ ਹੋ ਗਿਆ ਜਾਂ ਨਸ਼ੇੜੀ ਕਰ ਦਿੱਤਾ। ਇਹ ਗੋਲੀਆਂ ਜਿਹੜੀਆਂ ਹੁਣ ਸਰਕਾਰ ਦੇ ਵਿੱਚ ਸਾਡੇ ਇੱਥੋਂ ਜਿਹੜੇ ਹਜੂਰ ਸਾਹਿਬ ਗਏ ਨੇ ਮੁੰਡੇ, ਉਹ ਜਾ ਕੇ ਉੱਥੇ ਆਂਦੇ ਵੀ ਉੱਥੇ ਕਿਸੇ ਮੈਡੀਕਲ ਸਟੋਰ ਤੋਂ ਕੋਈ ਗੋਲੀ ਨਹੀਂ ਮਿਲਦੀ, ਕਿਸੇ ਵੀ ਮੈਡੀਕਲ ਸਟੋਰ ਤੋਂ।
ਹੂੰ
ਜੇ ਉਹਨਾਂ ਨੂੰ ਪੁੱਛੀ ਦੇ ਨਾ ਜਾ ਕੇ, ਸਾਨੂੰ ਕਾ ਕੈਪਸੂਲ ਇੱਥੇ ਆਪਣੇ ਇੱਕ ਉਹ ਖਾਂਦੇ ਨੇ, ਇਹ ਪਰਾਗਾ ਪਰਾਗਾ ਪ੍ਰੈਗਾ ਖਰੇ ਕਿ ਪਰਾਗਾ ਹੈ, ਉਹ ਕੈਪਸੂਲ ਖਾਂਦੇ ਨੇ। ਉਹ ਜਦੋਂ ਕੈਪਸੂਲ ਉੱਥੇ ਖਾਂਦੇ ਨੇ ਤੇ ਉਹ ਜਾ ਕੇ ਉੱਥੇ ਮੰਗਿਆ, ਉਹ ਆਂਦੇ ਵੀ ਇਹ ਨਹੀਂ ਮਿਲਦਾ। ਤੇ ਪੰਜਾਬ ਦੇ ਵਿੱਚ ਹਰੇਕ ਪਿੰਡ 'ਚ ਇੱਕ ਇੱਕ ਦੋ ਦੋ ਮੈਡੀਕਲ ਸਟੋਰ ਨੇ, ਜਿੰਨੇ ਮਰਜ਼ੀ ਲਓ, ਉਹ ਵੈਲਿਡ ਨੇ।
ਹੂੰ
ਤੇ ਸਾਡੇ ਮੈਡੀਕਲ ਖੁੱਲੇ ਹੀ ਤਾਂ ਸਟੋਰ, ਮੈਡੀਕਲ ਸਟੋਰ ਖੁੱਲੇ ਹੀ ਤਾਂ ਨੇ ਕਿ ਸਾਨੂੰ ਨਸ਼ਾ ਜਿਹੜਾ ਘਰ ਘਰ ਦੇਣ ਵਾਸਤੇ ਨਹੀਂ ਤਾਂ ਫੀਮ ਪੋਸਤ ਦੀ ਵੀ ਐਡੀ ਕੋਈ ਖਾਸ ਗੱਲ ਨਹੀਂ।
ਦੇਣ ਵਾਸਤੇ ਬਿਲਕੁਲ।
ਹਾਂ, ਜੇ ਦਵਾਈਆਂ ਵਾਸਤੇ ਸੇਲ ਕੀਤਾ ਜਾ ਸਕਦਾ, ਜੇ ਸਰਕਾਰ ਚਾਹੁੰਦੀ ਆ ਵੀ ਬਿੱਟੂ ਦਾ ਬਿਆਨ ਜਿਵੇਂ ਰਵਨੀਤ ਬਿੱਟੂ ਦਾ ਵੀ ਅਸੀਂ ਇਹਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ, ਜੇ ਸਾਡੇ ਆਮਦਨ ਦੁੱਗਣੀ ਕਰਨਾ ਚਾਹੁੰਦੇ ਆ ਤੁਸੀਂ, ਆ ਤੁਹਾਡੀ ਸਰਕਾਰ ਦੇ ਹੁੰਦਿਆਂ ਸਤਾਨਵੇਂ ਹਜ਼ਾਰ ਕਰੋੜ ਰੁਪਈਆ ਝੋਨੇ ਦੀ ਖਰੀਦ ਦੇ ਵਿੱਚੋਂ ਐਫ ਸੀ ਆਈ ਨੂੰ ਨਹੀਂ ਦਿੱਤਾ ਗਿਆ, ਘੱਟ ਕਰ ਦਿੱਤਾ ਗਿਆ ਪਿਛਲੇ ਸਾਲ ਨਾਲੋਂ ਸਤਾਨਵੇਂ ਹਜ਼ਾਰ ਕਰੋੜ ਰੁਪਈਆ।
ਹੂੰ ਹੂੰ
ਤੇ ਉਹ ਤੁਸੀਂ ਉਹ ਉਹ ਕਿਉਂ ਨਹੀਂ ਦਿੱਤਾ? ਜੇ ਉਹ ਦਿੰਦੇ ਤੇ ਝੋਨਾ ਜਿਹੜਾ ਸੀਗਾ ਤੜਾ ਤੜ ਵਿਕ ਜਾਣਾ ਸੀ। ਜਦੋਂ ਅੱਜ ਤੱਕ ਵੀ ਹੁਣ ਜਿਹਨੇ ਲੋਕਾਂ ਦੇ ਝੋਨੇ ਵਿਕੇ ਨੇ, ਸਾਡੇ ਝੋਨੇ ਵਿਕਿਆਂ ਨੂੰ ਇੰਨਾ ਚਿਰ ਹੋ ਗਿਆ, ਅੱਜ ਤੱਕ ਖਾਤਿਆਂ 'ਚ ਪੇਮੈਂਟ ਨਹੀਂ ਆਈ। ਤੇ ਉਹਦੇ 'ਚ ਕੀ ਕੀਤਾ ਜਾ ਰਿਹਾ, ਜਿਵੇਂ ਗੰਨਾ ਮਿੱਲਾਂ ਨੇ ਗੰਨਾ ਲੈ ਲਿਆ, ਖੰਡ ਵੇਚਤੀ, ਉਸ ਤੋਂ ਬਾਅਦ ਵਿੱਚ ਚਾਰ ਚਾਰ ਸਾਲ ਲੋਕਾਂ ਦੇ ਗੰਨੇ ਦੀ ਪੇਮੈਂਟ ਨਹੀਂ ਕੀਤੀ ਤੇ ਉਹ ਲੋਕਾਂ ਨੇ ਗੰਨਾ ਅੱਕ ਕੇ ਪੱਟ ਦਿੱਤਾ।
ਹੂੰ ਪੱਟ ਦਿੱਤਾ।
ਤੁਸੀਂ ਸਾਨੂੰ ਖੇਤੀ ਦੇ ਵਿੱਚ ਦੁੱਗਣਾ ਕਰਵਾ ਰਹੇ ਹੋ ਜਾਂ ਸਾਨੂੰ ਖੇਤੀ ਦੇ ਵਿੱਚ ਫਸਾ ਰਹੇ ਹੋ?
ਹੂੰ
ਸਾਡੀ ਆਮਦਨ ਤਾਂ ਸਾਨੂੰ ਮੰਡੀਕਰਨ ਚਾਹੀਦਾ, ਤੁਸੀਂ ਸਾਨੂੰ ਤਿਲਾਂ ਦਾ ਰੇਟ ਦੇ ਦਿਓ।
ਐਮਐਸਪੀ ਦੀ ਗੱਲ ਕਰ ਰਹੇ ਕਿਸਾਨ ਵੱਡੇ ਪੱਧਰ ਤੇ ਜਿਹੜਾ ਮੋਰਚੇ ਲੱਗੇ, ਉਹ ਪਹਿਲੇ ਮੋਰਚਿਆਂ 'ਚ ਵੀ ਤੁਸੀਂ ਉਧਰ ਸਰਕਾਰ।
ਬਿਲਕੁਲ ਜੀ, ਸਾਨੂੰ ਤੁਸੀਂ ਐਮਐਸਪੀ ਦਿਓ ਤੇ ਸਾਨੂੰ ਗਾਰੰਟੀ ਕਾਨੂੰਨ ਦੇ ਦਿਓ, ਆ ਤਿਲਾਂ ਦਾ ਰੇਟ ਦੇ ਦਿਓ, ਸਾਨੂੰ ਛੋਲਿਆਂ ਦਾ ਰੇਟ ਦੇ ਦਿਓ, ਗਾਰੰਟੀ ਦੇ ਦਿਓ। ਹੁਣ ਤਿਲ ਜਿਹੜੇ ਨੇ ਤੇਰਾਂ ਚੌਦਾਂ ਹਜ਼ਾਰ ਨੂੰ ਕੁਇੰਟਲ ਵਿਕਦੇ ਪਏ ਨੇ, ਤੇ ਤੁਸੀਂ ਇੱਥੇ ਬਹੁਤ ਜ਼ਿਮੀਦਾਰ ਨੇ ਜਿਹੜੇ ਤਿਲ ਬੀਜ ਕੇ ਰਾਜੀ ਨੇ, ਪਰ ਜਦੋਂ ਤੁਸੀਂ ਤਿਲ ਪੰਜ ਪੰਜ ਕੁਇੰਟਲ ਤਿਲ ਨਿਕਲ ਆਉਂਦੇ ਕਿੱਲੇ ਪੰਜ ਕੁਇੰਟਲ ਨਿਕਲ ਆਉਂਦੇ ਆ, ਤੇਰਾਂ ਹਜ਼ਾਰ ਨੂੰ ਨਿਕਲੇ, ਤੇਰਾਂ ਪੰਜ ਅਠੱਤਰ ਹਜ਼ਾਰ ਦਾ।
ਸਰੋਂ ਸਰੋਂ ਦਾ ਬਹੁਤ ਵਧੀਆ ਆਈਡੀਆ। ਹੂੰ ਹੂੰ
ਜੇ ਦਸ ਹਜ਼ਾਰ ਨੂੰ ਵਿਕਿਆ ਤੇ ਦਸ ਪੰਜ ਪੰਜਾਹ ਹਜ਼ਾਰ ਦੇ, ਤੇ ਖਰਚਾ ਕੀ ਆ? ਘਾਹ ਦੇ ਵਿੱਚ ਬੀਜ ਦੇਣੇ ਆ, ਸਿਰਫ ਇੱਕੋ ਸਪਰੇਅ ਹੋਣੀ ਜਦੋਂ ਫੁੱਲ ਆਏ, ਕੋਈ ਖਾਦ ਨਹੀਂ, ਕੋਈ ਪਾਣੀ ਨਹੀਂ। ਵੱਢਣ ਲੱਗਿਆ ਅਸੀਂ ਵੱਢ ਲਾਂਗੇ, ਉਹਦੇ ਗਰਨੇ ਬਣਾ ਕੇ ਕੱਢ ਲੈਣੇ, ਚੌਥੇ ਦਿਨ ਬਾਅਦ ਜੇ ਗਰਨੇ ਦੇ ਪੁੱਠਾ ਕਰਕੇ ਝਾੜੇ ਤੇ ਝਾੜ ਲਿਆ, ਕੋਈ ਖਰਚਾ ਨਹੀਂ ਉਹਦਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਜਿਹੜਾ ਸਾਡੇ ਕੋਲੇ ਮਤਲਬ ਹੈਗਾ ਤਰੀਕਾ। ਫਿਰ ਉਸ ਤੋਂ ਬਾਅਦ ਚ ਦਾਲਾਂ ਨੇ। ਪਿਛਲੀ ਵਾਰੀ ਜਦੋਂ ਭਗਵੰਤ ਮਾਨ ਸਰਕਾਰ ਆਈ ਤੇ ਆਂਦੇ ਜੀ ਤੁਸੀਂ ਮੂੰਗੀ ਬੀਜ ਦਿਓ, ਪਝੱਤਰ ਸੌ ਨੂੰ ਲਵਾਂਗੇ। ਲੋਕਾਂ ਨੇ ਮੂੰਗੀ ਬੀਜਤੀ।
ਹੂੰ
ਜਦੋਂ ਲੈਣ ਦੀ ਵਾਰੀ ਆ ਜਾਂਦੀ ਜੀ, ਸਾਡੀ ਡਿਮਾਂਡ ਦੇ ਉੱਤੇ ਨਾ ਸਾਡੇ ਜਿਹੜੇ ਇਹ ਲੈਵਲ ਦੇ ਉੱਤੇ ਖਰੀ ਨਹੀਂ ਉਤਰਦੀ ਤੇ ਪੈਂਤੀ ਸੌ ਨੂੰ ਵਿਕੀ।
ਹੂੰ
ਕਿਹੜੀ ਸਾਡੀ ਉਹ ਦੁੱਗਣੀ ਕਰ ਦਿੱਤੀ ਇਹਨਾਂ ਨੇ ਆਮਦਨ। ਉਸ ਤੋਂ ਬਾਅਦ ਦੇ ਵਿੱਚ ਹੁਣ ਝੋਨਾ ਭਗਵੰਤ ਮਾਨ ਸਰਕਾਰ ਨੇ ਖੁਦ ਕਿਹਾ ਛੱਬੀ ਲਾ ਦਿਓ, ਇੱਕ ਸੌ ਛੱਬੀ ਲਾਓ, ਇੱਕ ਸੌ ਛੱਬੀ ਲਾਤਾ। ਆ ਭਗਵੰਤ ਮਾਨ ਜੀ ਤੁਹਾਡੇ ਸਾਹਮਣੇ ਆ ਝੋਨੇ ਨੂੰ ਕੱਟ ਲਾਉਣ ਦੇ ਨੇ ਸੇਲਰਾਂ ਵਾਲੇ, ਰੋਲ ਕੇ ਰੱਖਤਾ ਇੱਕ ਸੌ ਛੱਬੀ ਨੇ। ਤੇ ਤੁਸੀਂ ਨਾਲੇ ਯੂਨੀਵਰਸਿਟੀ ਨੇ ਖੁਦ ਕਿਹਾ ਵੀ ਇਹਦੇ ਚ ਚੌਲ ਪੂਰਾ ਸੈਲਰਾਂ ਵਾਲਿਆਂ ਨੂੰ ਲੈ ਕੇ ਕੀਤਾ, ਤੇ ਪਰ ਤੁਸੀਂ ਇੱਕ ਵਾਰ ਵੀ ਨਹੀਂ ਬਿਆਨ ਦਿੱਤਾ ਵੀ ਜਿਹੜਾ ਸੈਲਰ ਵਾਲਾ ਨਹੀਂ ਲਊਗਾ ਉਹਦਾ ਤੇ ਅਸੀਂ ਚੌਲ ਹੀ ਨਹੀਂ ਲਵਾਉਣਾ, ਝੋਨਾ ਨਹੀਂ ਲਵਾਉਣਾ, ਕਦੇ ਬਿਆਨ ਨਹੀਂ ਦਿੱਤਾ ਕਿ ਤੁਹਾਡੇ ਕਿਸੇ ਮੰਤਰੀ ਨੇ ਨਹੀਂ ਦਿੱਤਾ।
ਹੂੰ
ਤੇ ਤੁਸੀਂ ਕਿਹੜੇ ਬਿਲਕੁਲ ਜੀ, ਕੋਈ ਐਮਐਲਏ, ਕੋਈ ਬੀਜੇਪੀ ਆਮ ਆਦਮੀ ਪਾਰਟੀ ਦਾ, ਇਹ ਇਕੱਲੀ ਸਰਕਾਰ ਇੱਕ ਨਹੀਂ, ਇਹ ਸਾਰੀਆਂ ਸਰਕਾਰਾਂ ਰਲੀਆਂ ਨੇ, ਚੋਰ ਕੁੱਤੇ ਰਲੀ ਹੋਈ ਆ।
ਕੋਈ ਐਮਐਲਏ ਆ ਕੇ ਮੰਡੀਆਂ 'ਚ ਨਹੀਂ ਵੜਿਆ, ਕੋਈ ਮੰਤਰੀ? ਹੂੰ
ਸਾਡੀ ਆਮਦਨ ਦੁੱਗਣੀ ਕਰਨ ਦਾ ਮਸਲਾ ਨਹੀਂ ਇਹਨਾਂ ਨੂੰ, ਸਾਡੀ ਆਮਦਨ ਘਟਾ ਕੇ ਤੇ ਸਾਨੂੰ ਇਹ ਵਰਤਣਾ ਚਾਹੁੰਦੇ ਨੇ ਵੀ ਜਿਵੇਂ ਅਸੀਂ ਕਹੀਏ ਉਵੇਂ ਉਦਾਂ ਹੀ ਕਰਨਗੇ। ਬਾਅਦ ਚ ਜਿੰਨਾ ਚਿਰ ਤੁਹਾਡੇ ਡਰਮ 'ਚ ਦਾਣੇ ਨੇ, ਤੁਹਾਡੇ ਭੜੋਲੇ 'ਚ ਦਾਣੇ ਨੇ, ਓਨਾ ਚਿਰ ਤੁਸੀਂ ਅੜਦੇ ਹੋ ਸਰਕਾਰਾਂ ਨਾਲ। ਇਹ ਸਰਕਾਰਾਂ ਨੂੰ ਪਤਾ, ਸਰਕਾਰਾਂ ਨੂੰ ਪਤਾ, ਤਾਂ ਸਰਕਾਰਾਂ ਸਾਡੇ ਬਰਖਲਾਫ ਨੇ ਵੀ ਇਹ ਇਹਨਾਂ ਦੇ ਜਿਹੜੇ ਦਾਣੇ ਖਤਮ ਕਰ ਦਿਓ ਪਹਿਲਾਂ, ਇਹਨਾਂ ਦੀਆਂ ਜ਼ਮੀਨਾਂ ਖੋਲੋ, ਇਹਨਾਂ ਦੇ ਡਰਮ 'ਚ ਦਾਣੇ ਨਾ ਰਹਿਣ, ਤੇ ਫਿਰ ਇਹ ਜਿਵੇਂ ਅਸੀਂ ਨਚਾਵਾਂਗੇ ਨਾ, ਇਹ ਰਿੱਛ ਇਹ ਸਾਰੇ ਮਦਾਰੀ ਬਣਾਉਣਗੇ, ਇਹ ਕਿਸਾਨਾਂ ਨੂੰ ਰਿੱਛ ਰਿੱਛ ਬਣਾਉਣਗੇ ਤੇ ਰਿੱਛ ਬਣਾ ਕੇ ਬਾਅਦ ਦੇ ਵਿੱਚ ਜਿਵੇਂ ਨਚਾਉਣਗੇ ਫਿਰ ਉਵੇਂ ਨੱਚਣਗੇ ਲੋਕ।
ਹੂੰ ਇਹ ਕੁੱਲ ਮਿਲਾ ਕੇ ਆਪਾਂ ਇਹ ਗੱਲ ਕਰ ਸਕਦੇ ਭੁਪਿੰਦਰ ਸਿੰਘ ਜੀ ਕਿ ਜਿਸ ਤਰ੍ਹਾਂ ਰਵਨੀਤ ਬਿੱਟੂ ਨੇ ਇੱਕ ਬਿਆਨ ਦਿੱਤਾ, ਤੁਹਾਡੀ ਗੱਲ ਠੀਕ ਹੈ, ਇੱਕ ਵੱਖਰਾ ਚੁਗਲ 'ਚ ਵੱਖਰੀ ਤਰ੍ਹਾਂ ਦੇ ਸਾਨੂੰ ਜਾਲ 'ਚ ਫਸਾਉਣਾ ਚਾਹੁੰਦੇ ਆ, ਲੇਕਿਨ ਦੂਸਰੇ ਬੰਨੇ ਇੱਕ ਵੱਡੀ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਕਿਸਾਨਾਂ ਦੀਆਂ ਵੱਡੇ ਪੱਧਰ ਤੇ ਜਿਹੜੀਆਂ ਪਹਿਲੇ ਕਿਸਾਨ ਅੰਦੋਲਨ, ਦਿੱਲੀ ਅੰਦੋਲਨ ਵਾਲਾ ਹੈਗਾ, ਭਾਵੇਂ ਹੁਣ ਸ਼ੰਭੂ ਮੋਰਚੇ ਤੇ ਨੌਂ ਮਹੀਨੇ ਅੰਦੋਲਨ ਲੱਗੇ ਨੂੰ ਹੋ ਗਏ ਆ, ਉਹਦੇ ਵਿੱਚੋਂ ਆਪਾਂ ਕੁਝ ਸੁਚਾਰੂ ਸੋਚ ਲੈ ਕੇ ਚੱਲੀਏ ਪੰਜਾਬ ਦੀ ਖੇਤੀ ਨੂੰ। ਜੇਕਰ ਆਪਾਂ ਪੰਜਾਬ ਦੀ ਖੇਤੀ ਨੂੰ ਬਚਾਉਣਾ ਹੈ ਜਾਂ ਕਹਿ ਸਕਦੇ ਵੀ ਪੰਜਾਬ ਦੇ ਪਾਣੀ ਨੂੰ ਬਚਾਉਣਾ, ਪੰਜਾਬ ਦੀ ਖੇਤੀ ਦੀ ਆਮਦਨ ਕਰਨੀ ਹੈਗੀ, ਤੇ ਸੁਚਾਰੂ ਸੋਚ ਲੈ ਕੇ ਇੱਥੇ ਚੱਲੀਏ। ਇੱਕ ਮਤਲਬ ਇੱਕ ਬੰਨੇ ਆਪਾਂ ਡੂੰਘੇ ਪਾਣੀ 'ਚ ਵੜੇ, ਦੂਜੇ ਡੂੰਘੇ ਪਾਣੀ 'ਚ ਵੜ ਜਾਈਏ, ਤਾਂ ਮੇਰੇ ਖਿਆਲ 'ਚ ਤੁਹਾਡੀ ਗੱਲ ਠੀਕ ਹੈ ਵੀ ਉਹ ਜਾਇਜ਼ ਨਹੀਂ ਹੈਗਾ ਮੇਰੇ ਖਿਆਲ 'ਚ।
ਬਿਲਕੁਲ ਜੀ, ਜਿਹੜਾ ਅੱਜ ਦੇ ਹਾਲਾਤ ਨੇ ਉਹ ਇਹ ਗੱਲ ਚਾਹੁੰਦੇ ਨੇ, ਸਾਰੇ ਕਿਸਾਨ ਚਾਹੁੰਦੇ ਨੇ, ਸਾਰੇ ਮਜ਼ਦੂਰ ਚਾਹੁੰਦੇ ਨੇ ਵੀ ਅਸੀਂ ਮੰਡੀਕਰਨ ਜਿਹੜਾ ਉਹ ਗਾਰੰਟੀ ਦੇ ਨਾਲ ਚੱਲੇ, ਹਾਂਜੀ, ਸਾਨੂੰ ਪਤਾ ਲੱਗ ਜਾ ਤੇਈ ਫਸਲਾਂ ਦੀ ਗਾਰੰਟੀ ਤਾਂ ਹਰਿਆਣਾ ਸਰਕਾਰ ਨੇ ਕਰ ਦਿੱਤੀ ਆ, ਕਿੰਨੇ ਖਰੀਦੀ ਆ?
ਹੂੰ ਹੂੰ ਤੇਈ ਫਸਲਾਂ ਦੀ ਗਾਰੰਟੀ ਜਿਹੜੀ। ਹਾਂ, ਖਰੀਦੀ ਨਹੀਂ,
ਕੁਛ ਨਹੀਂ। ਇਹ ਇਹ ਸਿਰਫ ਲੋਲੀਪੌਪ ਨੇ, ਲੋਲੀਪੌਪ ਦੇ ਕੇ ਇਹ ਮਗਰ ਮਗਰ ਲਾ ਕੇ ਲਈ ਜਾਂਦੇ ਨੇ। ਉਹੋ ਹੀ ਬਿਆਨ ਇਹਨਾਂ ਸਰਕਾਰਾਂ ਦੇ, ਇਹਨਾਂ ਲੀਡਰਾਂ ਦੇ ਨੇ ਵੀ ਅਸੀਂ, ਹਾਂਜੀ, ਕੁਛ ਨਹੀਂ।
ਕਾਨੂੰਨੀ ਗਾਰੰਟੀ
ਇਹ ਇੱਕ ਲੋਲੀਪੌਪ ਦਿੰਦੇ ਪਏ ਨੇ, ਲੋਕਾਂ ਨੂੰ ਭੁਲੇਖੇ 'ਚ ਪਾਉਂਦੇ ਨੇ, ਉੱਥੇ ਹੀ ਖਿਲਾਰ ਕੇ ਉਹ ਉੱਤੇ ਚੜਾ ਕੇ ਮੂੰਹ ਤੇ ਉੱਤੇ ਜਿਵੇਂ ਕਹਿੰਦੇ ਨੇ ਵੀ ਨਕਾਬ ਚੜਾਇਆ ਤੇ ਘੁਮਾ ਕੇ ਕਹਿੰਦੇ ਲੈ ਹੁਣ ਇਹਨੂੰ ਹੱਥ ਲਾ ਕੇ ਵਿਖਾ, ਉਹ ਉਲਝ ਜਾਂਦਾ।
ਹੂੰ
ਉਸੇ ਤਰੀਕੇ ਨਾਲ ਉਲਝਾਇਆ ਜਾ ਰਿਹਾ ਇਹਨਾਂ ਲੋਕਾਂ ਦੇ। ਤੇ ਹੁਣ ਮਤਲਬ ਕੋਈ ਲੈਣਾ ਦੇਣਾ ਨਹੀਂ ਸਰਕਾਰ ਦਾ, ਇਹ ਸਾਡੇ ਨਿੱਜੀ ਨਾਲ ਜ਼ਿੰਦਗੀ ਦੇ ਨਾਲ, ਸਾਡੇ ਕਾਰੋਬਾਰ ਦੇ ਨਾਲ, ਸਾਡੇ ਖੇਤੀ ਦੇ ਨਾਲ ਸਰਕਾਰ ਨੂੰ ਕੋਈ ਲੈਣਾ ਦੇਣਾ ਨਹੀਂ। ਉਹ ਸਾਨੂੰ ਥੱਲੇ ਲਾ ਕੇ ਰਾਜੀ ਆ। ਜਿਵੇਂ ਸ਼ਰਾਬ ਦੇ ਠੇਕੇ ਬਹੁਤ ਜ਼ਿਆਦਾ ਖੋਲ ਦਿੱਤੇ ਆ, ਤੇ ਉਸ ਤਰੀਕੇ ਦੇ ਨਾਲ ਸਕੂਲ ਬੰਦ ਕਰ ਦਿੱਤੇ ਨੇ, ਹਸਪਤਾਲ ਜਿਹੜੇ ਪਿੰਡਾਂ ਵਾਲੇ ਸੀ, ਡਿਸਪੈਂਸਰੀਆਂ ਪਸ਼ੂਆਂ ਵਾਲੀਆਂ ਤੇ ਦੂਜੀਆਂ ਵੀ ਬੰਦ ਕਰ ਦਿੱਤੀਆਂ। ਪਸ਼ੂਆਂ ਦਾ ਦੁੱਧ ਦਾ ਧੰਦਾ ਜਿਹੜਾ ਸੀਗਾ, ਅੱਜ ਸਰਕਾਰ ਨੂੰ ਹਰੇਕ ਚੀਜ਼ ਦਾ ਪਤਾ ਇਹ ਵੀ ਪਤਾ ਤੁਹਾਡੇ ਘਰ ਕਿੰਨੇ ਪਸ਼ੂ ਨੇ, ਕਿੰਨੇ ਦੁੱਧ ਦੇ ਰਹੇ ਨੇ, ਕਿੰਨੇ ਤੁਹਾਡੇ ਫ੍ਰੀ ਖਾ ਰਹੇ ਨੇ।
ਪਤਾ, ਬਿਲਕੁਲ ਜੀ ਬਿਲਕੁਲ।
ਸਰਕਾਰ ਨੇ ਪਿਛਲੇ ਸਾਲ ਆਪਦੇ ਅੰਕੜੇ ਖੁਦ ਕੱਢੇ, ਸਰਕਾਰ ਦੇ, ਪੰਜਾਬ ਸਰਕਾਰ ਦੇ ਅੰਕੜੇ ਦੀ ਮੈਂ ਗੱਲ ਕਰਦਾ, ਦੋ ਹਜ਼ਾਰ ਬਾਈ ਤੇ ਤੇਈ ਦੇ ਵਿੱਚ ਛੱਤੀ ਪਰਸੈਂਟ ਪਸ਼ੂ ਘਟ ਗਏ ਪੰਜਾਬ ਚੋਂ। ਤੇ ਹੁਣ ਮੈਂ ਆਂਢ ਗੁਆਂਢ ਜਦੋਂ ਵੇਖੀਦਾ ਤੇ ਜਿਹਦੀ ਮੱਝ ਗਾਂ ਸੂਣ ਵਾਲੀ ਆ ਉਹੀ ਵੇਚ ਦਿੰਦਾ, ਜਿਹਦੀ ਸੂਣ ਵਾਲੀ ਆ ਉਹੀ ਵੇਚ ਦਿੰਦਾ। ਮੈਂ ਤਾਂ ਨਹੀਂ ਵੇਖਿਆ ਵੀ ਮੇਰੇ ਤਕਰੀਬਨ ਇੱਥੇ ਲਾਗੇ ਮੇਰੇ ਪਿੰਡ ਦੇ ਵਿੱਚੋਂ ਕਿਸੇ ਬੰਦੇ ਦੀਆਂ ਤਿੰਨ ਚਾਰ ਘਰਾਂ ਨੂੰ ਛੱਡ ਕੇ ਵੀ ਮੱਝਾਂ ਸੂਈਆਂ ਹੁਣ ਤੇ ਉਹ ਘਰੇ ਉਹਨਾਂ ਨੇ ਦੁੱਧ ਆਪਦਾ ਪਾਉਣ ਵਾਸਤੇ ਪਸ਼ੂ ਰੱਖ ਲਿਆਉਣ। ਸੋ ਇਸ ਕਰਕੇ
ਨਹੀਂ, ਵੈਸੇ ਭੁਪਿੰਦਰ ਸਿੰਘ ਜੀ ਤੁਸੀਂ ਬਹੁਤ ਵਧੀਆ ਗੱਲ ਕੀਤੀ। ਇੱਕ ਜਿਵੇਂ ਆਪਾਂ ਦੂਸਰੀਆਂ ਫਸਲਾਂ ਦੀ ਗੱਲ ਕਰਦੇ, ਨਾਲ ਇੱਕ ਦੁੱਧ ਤੋਂ ਬੜੀ ਵੱਡੀ ਆਮਦਨ ਹੁੰਦੀ ਸੀ ਪਿਛਲੇ ਸਮੇਂ ਦਸ ਪੰਦਰਾਂ ਵੀਹ ਸਾਲ ਪਿੱਛੇ ਆਪਾਂ ਚਲੇ ਚਲੀਏ। ਜੇਕਰ ਗੁਜਰਾਤ ਦੇ ਵਿੱਚ ਅਮੁਲ ਫੈਕਟਰੀ ਦੀ ਆਪਾਂ ਗੱਲ ਕਰਦੇ ਹੈਗੇ ਆ, ਤੇ ਜੇਕਰ ਸਰਕਾਰ ਵਾਕਈ ਜੇ ਸਰਕਾਰ ਦੀ ਸੋਚ ਵਧੀਆ ਹੋਵੇ, ਸਾਰੂ ਹੋਵੇ, ਤੇ ਦੁੱਧ ਤੋਂ ਬੜੀ ਵੱਡੀ ਆਮਦਨ, ਕਿਉਂਕਿ ਖੇਤੀ ਦੇ ਨਾਲ ਜਿਹੜਾ ਸਹਾਇਕ ਧੰਦਾ ਮੁੱਖ ਰੂਪ 'ਚ ਜਿਹੜਾ ਆਪਾਂ ਡੇਅਰੀ ਨੂੰ ਡੇਅਰੀ ਨਾਲ ਜੁੜਿਆ ਹੋਇਆ, ਤੇ ਸਾਨੂੰ ਉਸ ਬੰਨੇ ਵੀ ਲਾ ਸਕਦੀ ਹੈਗੀ। ਲੇਕਿਨ ਜਿਹੜਾ ਇਹ ਖਸਖਸ ਦੀ ਖੇਤੀ ਜਾਂ ਅਫੀਮ ਦੀ ਖੇਤੀ ਜਾਂ ਠੇਕੇ ਖੋਲ੍ਹਣ ਦੀ ਖੇਤੀ ਬਾਰੇ ਤਾਂ ਸ਼ਾਇਦ ਹੋ ਸਕਦਾ ਵੀ ਉਹ ਸਾਰਾ ਕੰਮ ਉਲਟੀ ਪੈ ਜਾਊਗਾ ਇਸ ਹਿਸਾਬ ਨਾਲ ਫਿਰ।
ਦੇਖੋ ਜੀ, ਸਰਕਾਰ ਨੂੰ ਸਾਰਾ ਪਤਾ ਦੁੱਧ ਕਿੱਥੋਂ ਆ ਰਿਹਾ, ਬਾਜ਼ਾਰ 'ਚ ਮਠਿਆਈ ਕਿਵੇਂ ਬਣ ਰਹੀ ਹੈ, ਸਭ ਪਤਾ।
ਹੂੰ
ਇਹ ਇਹਨਾਂ ਦੇ ਅੰਕੜੇ ਨੇ ਦੋ ਹਜ਼ਾਰ ਤੇਈ ਦੇ ਵੀ ਪੰਜਾਬ ਦੇ ਵਿੱਚ ਛਪੰਜਾ ਲੱਖ ਲੀਟਰ ਦੁੱਧ ਦੀ ਲਾਗਤ ਆ, ਤਕਰੀਬਨ ਤਕਰੀਬਨ ਸੋਲਾਂ ਲੱਖ ਲੀਟਰ ਪੈਦਾ ਹੁੰਦਾ।
ਹੂੰ ਹੂੰ ਹੂੰ
ਪੈਦਾਵਾਰ ਕਰਨ ਵਾਲੇ ਲੋਕ ਜਿਹੜੇ ਨੇ ਸਾਢੇ ਅੱਠ ਲੱਖ ਲੀਟਰ ਦੁੱਧ ਉਹ ਰੱਖ ਲੈਂਦੇ ਘਰਾਂ 'ਚ, ਤੇ ਮਾਰਕੀਟ 'ਚ ਕਿੰਨਾ ਜਾ ਰਿਹਾ?
ਹੂੰ ਹੂੰ
ਤਕਰੀਬਨ ਤਕਰੀਬਨ ਲਗਭਗ ਅੱਠ ਲੱਖ ਲੀਟਰ, ਅੱਠ ਲੱਖ ਲੀਟਰ ਮਾਰਕੀਟ ਦੇ ਵਿੱਚ ਦੁੱਧ ਜਾ ਰਿਹਾ।
ਹੂੰ
ਪਚਵੰਜਾ ਛਪੰਜਾ ਲੱਖ ਦੀ ਲੀਟਰ ਦੀ ਲਾਗਤ ਰੋਜ਼ਾਨਾ, ਤੇ ਸੰਤਾਲੀ ਅੜਤਾਲੀ ਲੱਖ ਲੀਟਰ ਦੁੱਧ ਜਿਹੜਾ ਉਹ ਕਿੱਥੋਂ ਆ ਰਿਹਾ? ਸਰਕਾਰ ਦੇ ਅੰਕੜੇ ਨੇ, ਸਾਡੇ ਨਹੀਂ ਆ।
ਹੂੰ
ਸਰਕਾਰ ਸਾਡੀ ਰਕਮ ਆਮਦਨ ਦੁੱਗਣੀ ਨਹੀਂ ਕਰਨਾ ਚਾਹੁੰਦੀ। ਸਾਡੀ ਜੇ ਆਮਦਨ ਦੁੱਗਣੀ ਕਰਨਾ ਚਾਹਵੇ ਤਾਂ ਦੁੱਧ ਦਾ ਰੇਟ ਤਾਂ ਹੁਣ ਘਟਾ ਦਿੱਤਾ, ਦੁੱਧ ਹੁਣ ਘਟਾ ਦਿੱਤਾ ਇਹਨਾਂ ਨੇ।
ਸੌ ਰੁਪਏ ਤੋਂ ਉੱਪਰ ਜਾ ਸਕਦਾ ਬਿਲਕੁਲ ਜੀ।
ਦੁੱਧ ਕਿਉਂ ਘਟਾਇਆ? ਕਿਉਂਕਿ ਤੁਹਾਡੇ ਪਸ਼ੂ ਬੰਦ ਕਰਨੇ ਨੇ, ਤੁਸੀਂ ਪਸ਼ੂ ਨਾ ਰਹਿਣ ਰਹਿਣ ਤੁਹਾਡੇ। ਸੋ ਇਸ ਕਰਕੇ ਇਹ ਸਰਕਾਰ ਚਾਹੁੰਦੀ ਹੈ ਵੀ ਜਿਹੜਾ ਇਹ ਲੋ ਆਮ ਵਰਗ ਆ ਇਹ ਡਾਊਨ ਥੱਲੇ ਚੱਲ ਜਾਵੇ, ਤੇ ਨਹੀਂ ਤਾਂ ਜੇ ਤੁਹਾਡੀਆਂ ਆਮਦਨ ਦੁੱਗਣੀ ਕਰਨੀ ਹੋਵੇ, ਤੁਹਾਡੀ ਸਬਜ਼ੀ ਦਾ ਰੇਟ ਵੀ ਹੋਵੇ, ਆਹ ਆਲੂ ਹੁਣ ਸੱਠ ਰੁਪਏ ਵਿਕ ਗਿਆ ਨਵਾਂ, ਤੇ ਜਿੱਦਣ ਜ਼ਿਮੀਂਦਾਰ ਨੂੰ ਪੁੱਛ ਲਓ ਵੀ ਤੂੰ ਸੱਠ ਰੁਪਏ ਵੇਚਿਆ, ਜ਼ਿਮੀਂਦਾਰ ਦੇ ਕੋਲ ਤਾਂ ਇਹ ਦਸ ਰੁਪਏ ਆਇਆ, ਤਾਂ ਜਿਹੜਾ ਪਹਿਲਾ ਆਲੂ ਚਾਰ ਰੁਪਏ ਵਿਕਿਆ ਉਹ ਆਲੂ ਤੁਹਾਨੂੰ ਤੀਹ ਰੁਪਏ ਮਿਲ ਰਿਹਾ ਮਾਰਕੀਟ ਦੇ ਵਿੱਚੋਂ। ਤੇ ਪਰ ਸਾਡੇ ਕਿਸਾਨਾਂ ਨੂੰ ਜਾਗਣਾ ਪਊਗਾ, ਸਾਡੀ ਜਨਤਾ ਨੂੰ ਜਾਗਣਾ ਪਊਗਾ ਵੀ ਜਿਹੜਾ ਇਹ ਲੋਕੀ ਸਾਨੂੰ ਲੋਲੀਪੌਪ ਲਾਉਂਦੇ ਨੇ, ਇਹ ਲੀਡਰ ਲਾਉਂਦੇ ਨੇ, ਇਹਨਾਂ ਮੌਕਾ ਪ੍ਰਸਤ ਨੇ, ਇਹ ਸਭ ਮੌਕਾ ਪ੍ਰਸਤ ਨੇ।
ਸਮੇਂ ਸਮੇਂ ਤੇ ਲਾਉਂਦੇ ਆ, ਮੌਕਾ ਪ੍ਰਸਤ ਜਿਹੜੇ ਹੈਗੇ
ਇਹਨਾਂ ਤੋਂ ਥੋੜਾ ਜਿਹਾ ਧਿਆਨ ਰੱਖ ਕੇ ਆਪਦੇ ਕਾਰੋਬਾਰਾਂ ਨੂੰ, ਆਪਦੇ ਪਰਿਵਾਰਾਂ ਨੂੰ ਜਿਹੜਾ ਸੁਚੇਤ ਕੀਤਾ ਜਾਵੇ, ਤੇ ਬੜੇ ਵੱਡੇ ਪੱਧਰ ਤੇ ਤੁਸੀਂ ਇਹਨਾਂ ਦੀਆਂ ਠੱਗੀਆਂ ਤੋਂ, ਇਹਨਾਂ ਭੰਬਲ ਭੂਸੇ ਪਾਉਣ ਵਾਲੇ ਲੋਕਾਂ ਤੋਂ ਬਚ ਜਾਓਗੇ। ਤੇ ਨਹੀਂ ਤਾਂ ਜਿਹੜਾ ਆਉਣ ਵਾਲਾ ਸਮਾਂ ਉਹ ਇਹ ਹੋਰ ਵੀ ਸਾਨੂੰ ਜਿਹੜਾ ਭਵਿੱਖ ਦੇ ਵਿੱਚ ਬਹੁਤ ਖਤਰਨਾਕ ਜਿਹੜਾ ਇਹ ਲੋਲੀਪੌਪ ਦੇਣਗੇ, ਜਿਹਦੇ ਵਿੱਚ ਸਾਡੇ ਨੌਜਵਾਨੀ ਤਾਂ ਤਕਰੀਬਨ ਤਕਰੀਬਨ ਫਸ ਹੀ ਜਾਂਦੀ ਹੈ ਇਹਨਾਂ ਦੇ ਗੱਲਾਂ ਦੇ ਵਿੱਚ। ਜਦੋਂ ਇਹ ਬਣਾਉਂਦੇ ਨੇ, ਇਹੀ ਹੀ ਗੈਂਗਸਟਰ ਬਣਾਉਂਦੇ ਨੇ। ਜਦੋਂ ਸਾਡੇ ਬੱਚਿਆਂ ਦਾ ਭਵਿੱਖ ਧੁੰਦਲਾ ਹੋ ਜਾਂਦਾ ਨਾ, ਉਹ ਫਿਰ ਵੇਂਹਦੇ ਨੇ ਵੀ ਅਸੀਂ ਹੁਣ ਕਿਹੜੇ ਪਾਸੇ ਜਾ ਕੇ ਰੋਟੀ ਪਾਣੀ ਦਾ ਕੋਈ ਮਸਲਾ ਹੱਲ ਕਰਨਾ। ਨੌਕਰੀ ਨਹੀਂ ਦਿੰਦੇ। ਨੌਕਰੀ ਦੇਣ ਵਾਲਾ ਤਾਂ ਸਿਸਟਮ ਇਹਨਾਂ ਨੇ ਬੰਦ ਕਰ ਦਿੱਤਾ, ਨੌਕਰੀ ਨਹੀਂ ਦੇਣਗੇ। ਤੇ ਕਦੇ ਲੀਡਰਾਂ ਦੇ ਲੋਕ ਜਿਹੜੇ ਬੱਚੇ ਨੇ, ਉਹ ਨੌਕਰੀ ਨਹੀਂ ਲੈਂਦੇ, ਆਈਪੀਐਸ ਪੀਸੀਐਸ ਬਣਦੇ ਨੇ। ਉਹ ਕਿਵੇਂ ਬਣਦੇ ਨੇ, ਉਹਨਾਂ ਦੇ ਪੇਪਰ ਵੀ ਆਪਾਂ ਹੁੰਦੇ ਵੇਖੇ ਨੇ। ਸੋ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਭੁਪਿੰਦਰ ਸਿੰਘ ਜੀ, ਤੁਸੀਂ ਸਾਡੇ ਚੈਨਲ ਜੁੜੇ, ਬਹੁਤ ਬਹੁਤ ਤੁਹਾਡਾ ਧੰਨਵਾਦ, ਬੜੀ ਵਧੀਆ ਜਾਣਕਾਰੀ ਦਿੱਤੀ ਹੈ। ਸੋ ਦੋਸਤੋ, ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਅਸੀਂ ਛੱਡ ਕੇ ਇਹ ਵੀਡੀਓ ਬੰਦ ਕਰ ਰਹੇ ਹੈਗੇ ਆ ਕਿ ਲੱਗ ਇੰਜ ਰਿਹਾ ਸਾਰੀ ਵਿਚਾਰ ਚਰਚਾ ਤੋਂ ਕਿ ਜਿਹੜਾ ਰਵਨੀਤ ਬਿੱਟੂ ਦਾ ਜਿਹੜਾ ਇਹ ਬਿਆਨ ਹੈਗਾ, ਉਹ ਸ਼ਾਇਦ ਜਿਮਨੀ ਚੋਣਾਂ ਨੂੰ ਲੈ ਕੇ, ਜਿਹੜੇ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਹੈਗੀਆਂ, ਆਪਣਾ ਜਿਹੜਾ ਕਹਿ ਸਕਦੇ ਵੀ ਆਪਣੀ ਖੱਲ, ਆਪਦਾ ਸਰੀਰ ਬਚਾਉਣ ਨੂੰ ਕਹਿ ਸਕਦੇ ਵੀ ਇਹਨਾਂ ਦਾ ਇੱਕ ਲੋਲੀਪਾਪ ਆਪਾਂ ਕਹਿ ਸਕਦੇ ਹਾਂ, ਇੱਕ ਜਿਹੜਾ ਮੌਕਾ ਪ੍ਰਸਤੀ ਜਿਹੜੀ ਕਹਿ ਸਕਦੇ ਕਿ ਹਮੇਸ਼ਾ ਜਿਹੜੀ ਬੀਜੇਪੀ ਜਾਣੀ ਜਾਂਦੀ ਹੈ, ਕੋਈ ਨਾ ਕੋਈ ਹਵਾ ਦੇ ਵਿੱਚ ਤੀਰ ਜ਼ਰੂਰ ਛੱਡ ਦਿੰਦੀ ਹੈਗੀ ਹੈ। ਕਦੇ ਕੰਗਨਾ ਰਣੌਤ ਕੋਈ ਤੀਰ ਛੱਡਦੀ ਹੈਗੀ ਕਿਸਾਨਾਂ ਨੂੰ ਲੈ ਕੇ, ਔਰ ਰਵਨੀਤ ਬਿੱਟੂ ਦੇ ਹਮੇਸ਼ਾ ਜਿੰਨੇ ਵੀ ਪਿਛਲੇ ਸਮੇਂ 'ਚ ਜਿਹੜੇ ਬਿਆਨ ਆਏ ਹੈਗੇ ਆ, ਉਹਨਾਂ ਨੂੰ ਕਦੇ ਵੀ ਪੰਜਾਬ ਨੇ ਜਿਹੜਾ ਪੰਜਾਬ ਨੇ ਜਾਂ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੇ ਉਹਨੂੰ ਤਵੱਜੋ ਨਹੀਂ ਦਿੱਤੀ। ਲੇਕਿਨ ਹੁਣ ਵੀ ਪੂਰੀ ਵਿਚਾਰ ਚਰਚਾ ਤੋਂ ਇੰਜ ਲੱਗਦਾ ਹੈਗਾ ਕਿ ਜਿਹੜੇ ਵਿਧਾਨ ਸਭਾ ਜਿਹੜੇ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ, ਉਸ ਨੂੰ ਲੈ ਕੇ ਆ ਜਾਂ ਸਿਆਸਤ ਤੋਂ ਪ੍ਰੇਰਿਤ ਆਪਾਂ ਬਿਆਨ ਕਹਿ ਸਕਦੇ ਹਾਂ। ਜੇਕਰ ਵਾਕਈ ਜਿਹੜੀ ਕੋਈ ਵੀ ਸਰਕਾਰ ਹੈਗੀ, ਭਾਵੇਂ ਬੀਜੇਪੀ ਸਰਕਾਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਜੋ ਵੀ ਭਵਿੱਖ ਬੀਜੇਪੀ ਸਰਕਾਰ ਦਾ ਹੈਗਾ, ਉਹ ਇੱਕ ਵੱਖਰੀ ਗੱਲ ਹੈ। ਲੇਕਿਨ ਜੇਕਰ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਜਿਹੜੇ ਖੇਤਾਂ ਦੀ, ਪੰਜਾਬ ਦੇ ਜ਼ਿਮੀਂਦਾਰਾਂ ਦੀ, ਪੰਜਾਬ ਦੇ ਜਿਹੜਾ ਪੰਜਾਬ ਨੇ ਵਾਸੀਆਂ ਦੀ ਜਿਹੜੀ ਆਮਦਨ ਦੁੱਗਣੀ ਕਰਨੀ ਹੈ ਜਾਂ ਪੰਜਾਬ ਦੀ ਖੇਤੀ ਖੁਸ਼ਹਾਲ ਕਰਨੀ ਹੈ ਹੈਗੀ ਹੈ, ਤੇ ਉਸ ਦੇ ਬਹੁਤ ਸਾਰੇ ਤਰੀਕੇ ਹੈਗੇ ਆ। ਜਿਹੜੀਆਂ ਫਸਲਾਂ ਹੈਗੀਆਂ, ਤੇਈ ਫਸਲਾਂ ਦੀ ਐਮਐਸਪੀ ਹੈਗੀ, ਉਹਨੂੰ ਗਰੰਟੀ ਕਾਨੂੰਨ ਬਣਾ ਸਕਦੇ ਹੈਗੇ ਆ, ਮੰਡੀਕਾਰੀ ਵਧੀਆ ਬਣਾ ਸਕਦੇ ਹੈਗੇ ਆ। ਜਿਹੜਾ ਡੇਅਰੀ ਜਿਹੜਾ ਸਿਸਟਮ ਹੈਗਾ, ਜਿਹੜਾ ਦੁੱਧ ਉਤਪਾਦਕ ਵੀਰ ਹੈਗੇ ਆ, ਜਿਹੜੇ ਵੱਡੀਆਂ ਵੱਡੀਆਂ ਡੇਅਰੀਆਂ ਬਣਾ ਕੇ ਵੀ ਉਹਨਾਂ ਦੇ ਸਹੀ ਦੁੱਧ ਦਾ ਮੁੱਲ ਦੇ ਕੇ ਮੰਡੀਕਾਰੀ ਬਣਾ ਕੇ ਤੇ ਵਧੀਆ ਜਿਹੜਾ ਆਪਣਾ ਜਿਹੜਾ ਪੰਜਾਬ ਦੀ ਜਿਹੜੀ ਖੇਤੀ ਖੁਸ਼ਹਾਲ ਬਣਾਈ ਜਾ ਸਕਦੀ ਹੈ। ਸੋ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਵੱਡਾ ਸਵਾਲ ਅਸੀਂ ਛੱਡ ਕੇ ਜਾ ਰਹੇ ਹਾਂ ਕਿ ਇਹ ਜਿਹੜੀ ਫੀਮ ਦੀ ਖੇਤੀ ਹੈਗੀ ਪੰਜਾਬ ਦੇ ਵਿੱਚ ਜਾਂ ਪੋਸਤ ਦੇ ਠੇਕੇ ਖੁੱਲ੍ਹਣੇ ਚਾਹੀਦੇ ਕਿ ਨਹੀਂ ਖੁੱਲ੍ਹਣੇ ਸਕਦੇ ਖੁੱਲ੍ਹਣੇ ਚਾਹੀਦੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ, ਮੇਰੇ ਨਾਲ ਖਾਸ ਤੌਰ ਤੇ ਅੱਜ ਜੁੜੇ ਸੀ ਨਾ ਵੀਰ ਭੁਪਿੰਦਰ ਸਿੰਘ, ਕਿਉਂਕਿ ਵੱਡੀ ਵਿਚਾਰ ਚਰਚਾ ਸੀ ਪੰਜਾਬ ਦੀ ਖੇਤੀ ਨੂੰ ਲੈ ਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।